ਦੱਸ ਰਹੇ ਸੀ ਛੋਟਾ ਭਰਾ ਵੀ ਹਾਥੀ ਵਰਗਾ ਜਿਗਰਾ ਸੀ ਤੇ ਤੁਸੀਂ ਕੀੜੀ ਤੋਂ ਡਰਨ ਲੱਗ ਗਏ।
ਬਿਲਕੁਲ ਬਿਲਕੁਲ ਸਰ, ਪਤਾ ਨਹੀਂ ਕਿਆ ਥਾਟ ਇਦਾਂ ਦੇ ਹੋ ਗਏ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਰ, ਪਰ ਇਹ ਲਾਸਟ ਸਟੇਜ ਵਾਲੀ ਕੰਡੀਸ਼ਨ ਥੀ,
ਮਤਲਬ ਡਿਪਰੈਸ਼ਨ ਚ ਲਾਸਟ ਸਟੇਜ ਹਲੇ।
ਲਾਸਟ ਸਟੇਜ ਹੀ ਥੀ ਆਪਣੀ। ਤਾਂ ਮੈਨੂੰ ਇਹ ਫੀਲ ਹੋਣ ਲੱਗ ਪਿਆ ਵੀ ਮੈਂ ਮੇਰੀ ਡੈਥ ਹੋ ਗਈ, ਬੇਟਾ ਅੱਗ ਲਾ ਮੈਨੂੰ ਮਤਲਬ ਜਲਾ ਰਿਹਾ, ਜਾਂ ਮੈਨੂੰ ਐਦਾਂ ਫੀਲ ਹੋਣਾ।
ਮਤਲਬ ਤੁਹਾਨੂੰ ਇਹ ਲੱਗਦਾ ਸੀ ਵੀ ਤੁਹਾਡਾ ਸੰਸਕਾਰ ਕੀਤਾ ਜਾ ਰਿਹਾ।
ਸੰਸਕਾਰ ਯਾਰ ਬਹੁਤ ਜ਼ਿਆਦਾ ਮਤਲਬ ਬੜੇ ਖਿਆਲ, ਇੰਨੇ ਨੈਗੇਟਿਵ ਥੋਟ ਹੋ ਗਏ ਵੀ ਕੋਈ ਰਸਤਾ ਹੀ ਨਹੀਂ ਬਚਦਾ ਸਰ।
ਬੜੇ ਮਾੜੇ ਖਿਆਲਾਤ।
ਤੁਸੀਂ ਬੈੱਡ 'ਤੇ ਲੇਟਦੇ ਹੋ, ਤੁਹਾਡਾ ਦਿਮਾਗ ਨਹੀਂ ਸੌਂਦਾ, ਸਿਰਫ ਤੁਹਾਡਾ ਸਰੀਰ ਸੌਂਦਾ ਉਹਦੇ 'ਚ।
ਓਕੇ।
ਇਹ ਡਿਪਰੈਸ਼ਨ ਇੱਦਾਂ ਦੀ ਚੀਜ਼ ਹੈ। ਬਾਕੀ ਡਰ ਤਾਂ ਨੜਿਨਵੇਂ ਪਰਸੈਂਟ ਡਰ ਇਹ ਤਾਂ ਵੀ ਮੈਂ ਹੁਣੇ ਬਾਥਰੂਮ 'ਚ ਬੈਠਣਾ ਜੀ ਨਹਾਉਣ ਲਈ, ਉਹ ਫਿਰ ਬਾਹਰ ਨਿਕਲ ਜਾਣਾ ਡਰ ਕੇ ਵੀ ਪਤਾ ਨਹੀਂ ਕਿਆ ਹੋ ਜਾਣਾ।
ਹੂੰ
ਇਮੀਡੀਏਟਲੀ ਕੰਮ ਕਰਦੀ ਹੈ, ਪਹਿਲੀ ਰਾਤ ਨੂੰ ਹੀ ਰਿਜ਼ਲਟ ਦੇ ਦੇਗੀ। ਤੁਸੀਂ ਇੰਦੀ ਗੋਲੀ ਖਾਧੀ, ਸਵੇਰੇ ਉੱਠ ਕੇ ਮਰੀਜ਼ ਕਹਿ ਦਿੰਦਾ ਵੀ ਮੈਨੂੰ ਤੇ ਆਰਾਮ ਹੈ ਜੀ ਪਹਿਲੇ ਦਿਨ।
ਹੂੰ ਵੱਡੇ ਭਰਾ ਨੇ ਤੁਹਾਡੇ ਕਿਸ ਹਾਲਤ 'ਚ ਲੈ ਕੇ ਆਏ ਸੀ ਅੱਜ ਤੋਂ ਚਾਰ ਦਿਨ ਪਹਿਲਾਂ ਤੁਸੀਂ ਇੱਥੇ?
ਹਾਂਜੀ ਹਾਂਜੀ ਬ੍ਰਦਰ ਹੈ। ਇਹ ਨਾ ਟੱਚ ਤੋਂ ਹਟ ਗਏ ਸਾਰੇ ਤੇ, ਮਿਲਣੋਂ ਹਟ ਗਏ ਸਾਰੇ ਨਾਲ।
ਅੱਛਾ।
ਦੋ ਤਿੰਨ ਮਹੀਨੇ ਘਰ ਦਰਵਾਜ਼ਾ ਬੰਦ ਕਰਕੇ ਰੋਟੀ ਖਾਣੀ ਪੀਣੀ, ਸੋ ਜਾਣਾ, ਉੱਠ ਜਾਣਾ, ਮਤਲਬ ਉਹ ਕੰਮ ਨਹੀਂ ਰਹਿੰਦਾ ਜੋ ਪਹਿਲੇ ਸੀਗਾ। ਅਸੀਂ ਇੱਥੇ ਪਹੁੰਚ ਗਏ ਡਾਕਟਰ ਸਾਹਿਬ ਕੋਲ, ਫਿਰ ਇੱਥੇ ਮਿਲੇ ਇਹਨਾਂ ਨੂੰ, ਇਹਨਾਂ ਨੇ ਦਵਾਈ ਦਿੱਤੀ ਇਹਨਾਂ ਨੂੰ, ਇਹਨਾਂ ਨੇ ਰੋਟੀ ਰੂਟੀ ਖਾਧੀ, ਦਵਾਈ ਖਾਧੀ।
ਹੂੰ
ਮੈਨੂੰ ਸਵੇਰੇ ਫੋਨ ਆ ਗਿਆ ਇਹਦਾ, ਕਹਿੰਦੇ ਮੈਂ ਠੀਕ ਹੈ, ਮੈਂ ਬਿਲਕੁਲ ਰਿਲੈਕਸ ਹੈ ਔਰ ਮੈਨੂੰ ਕੋਈ ਸੁਪਨਾ ਨਹੀਂ ਆਇਆ ਰਾਤ, ਬੜਾ ਵਧੀਆ ਸੁੱਤਾ, ਬੜਾ ਵਧੀਆ ਉੱਠਿਆ, ਕੋਈ ਤਰੇਲੀਆਂ ਨਹੀਂ ਪਈਆਂ।
ਹੂੰ ਰਾਤੋਂ ਰਾਤ ਠੀਕ?
ਰਾਤ ਨੂੰ ਤਰੇਲੀਆਂ ਪੈਂਦੀ, ਸੁੱਤੇ ਉੱਠ ਜਾਂਦੇ ਇੱਕ ਡੇਢ ਵਜੇ।
ਤੁਸੀਂ ਤਾਂ ਕਹਿੰਦੇ ਬਸ ਰੋੜੇ ਮਾਰਨ ਵਾਲੀ ਘਾਟ ਰਹਿ ਗਈ ਸੀ।
ਇਹਦੇ ਹਾਲਾਤ ਇਹੀ ਥੇ ਕਿ ਜਾਂ ਮਿਲਣਾ ਵਰਤਣਾ ਛੱਡਤਾ, ਜੇ ਕੋਈ ਦਿਖਾ ਉਹਦੇ ਗੁੱਸਾ ਕਰੀ ਜਾਣਾ, ਖਿਝਣ ਲੱਗ ਪੈਣਾ, ਜਦ ਕਿ ਕਦੀ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ।
ਅੱਛਾ ਅੱਛਾ।
ਇੱਦਾਂ ਦੇ ਹਾਲਾਤ ਹੋ ਗਏ ਉਹਦੇ।
ਕੀ ਚੱਲਦਾ ਸੀ ਜਦੋਂ ਇਹ ਫੇਜ਼ ਸੀ ਤੁਹਾਡਾ?
ਮੈਂ ਜਾਂਦਾ ਹੀ ਨਹੀਂ ਸੀਗਾ ਘਰ ਤੋਂ ਬਾਹਰ, ਮਨ ਮਨ ਹੀ ਨਹੀਂ ਕਰਨਾ ਸਰ, ਨਾ ਕਿਸੇ ਨਾਲ ਗੱਲ ਕਰਨੀ, ਬਸ ਉਹ ਰਜਾਈ ਲੈਣੀ, ਏਸੀ ਲਾਣਾ, ਸੋ ਜਾਣਾ, ਫਿਰ ਉੱਠ ਜਾਣਾ, ਫਿਰ ਉੱਥੇ ਹੀ ਬਸ।
ਅੱਛਾ, ਘਰੋਂ ਬਾਹਰ ਨਿਕਲਣੇ ਬੰਦ ਹੋ ਗਏ ਸੀ। ਅੱਛਾ।
ਉਹ ਤੋਂ ਦਾਇਰੇ ਤੋਂ ਬਾਹਰ, ਮਤਲਬ ਬਲੈਕ ਐਂਡ ਵਾਈਟ ਲਾਈਫ ਹੋ ਗਈ ਸੀ। ਜੋ ਹੁਣ ਫੀਲ ਹੁੰਦਾ ਮਤਲਬ ਠੀਕ ਹੋਣ ਤੋਂ ਬਾਅਦ ਲੱਗਦਾ।
ਨਹੀਂ, ਠੀਕ ਹੋ ਗਏ ਹੁਣ ਤੁਸੀਂ? ਠੀਕ ਹੋ?
ਹੁਣ ਤਾਂ ਮੈਂ ਤਾਂ ਠੀਕ ਹੈ ਬਿਲਕੁਲ ਜੀ। ਜਿਹੜਾ ਬੀਤਿਆ ਔਰ ਅੱਜ ਦੀ ਕੰਡੀਸ਼ਨ ਹੈ ਉਹਦੇ 'ਚ ਸਰ ਨੜਿਨਵੇਂ ਪਰਸੈਂਟ ਫਰਕ ਹੈ ਮੈਨੂੰ ਚਾਰ ਦਿਨ 'ਚ।
ਚਾਰ ਦਿਨਾਂ 'ਚ?
ਉਹ ਤੁਹਾਡਾ ਹੀ ਵੀਡੀਓ ਦੇਖਣ ਤੋਂ ਬਾਅਦ ਮੈਂ ਇੱਥੇ ਪਹੁੰਚਿਆ ਜੀ।
ਸ਼ਰਮਾ ਜੀ ਨੂੰ ਤੁਸੀਂ ਇਸ ਤਰ੍ਹਾਂ ਦੀ ਕਿਹੜੀ ਜੜੀ ਬੂਟੀ ਦਿੱਤੀ ਜੀ ਕਿ ਉਹ ਕਹਿੰਦੇ ਜੀ ਚਾਰ ਦਿਨ ਬਾਅਦ ਤੇ ਅੱਜ ਮੈਂ ਤੁਹਾਡੇ ਕੋਲ ਸਪੈਸ਼ਲ thanks ਕਰਨਾ ਹੈ?
ਦੇਖੋ, ਪੇਸ਼ੈਂਟ ਦੀ ਜਿਹੜੀ ਰਿਕਵਰੀ ਹੈ ਨਾ, ਉਹ ਡਿਪੈਂਡ ਕਰਦੀ ਹੁੰਦੀ ਹੈ ਉਹਦੀ will power ਤੇ। ਜਦੋਂ ਦਵਾਈ ਦਿੰਦੇ ਆ, ਉਹ ਦਵਾਈ ਇੱਕ ਦੀ ਜਗ੍ਹਾ ਸੌ ਗੁਣਾ ਕੰਮ ਕਰਦੀ ਹੈ। ਇੱਕ ਦਵਾਈ ਹੁੰਦੀ ਹੈ ਜਿਹੜੀ ਦਿਮਾਗ ਨੂੰ ਬਿਠਾ ਦੇ, ਆਯੁਰਵੈਦਿਕ ਦਵਾਈ ਹੁੰਦੀ ਹੈ ਜਿਹੜੀ ਦਿਮਾਗ ਨੂੰ ਤੇਜ਼ ਕਰਦੀ ਹੈ, ਖੋਲ ਦਿੰਦੀ ਹੈ।
ਖੋਲ ਦਿਓ। ਠੀਕ ਹੈ। ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ ਜਦੋਂ ਸਾਨੂੰ ਲੱਗੇ ਕਿ ਯਾਰ ਬਹੁਤ ਦਿਮਾਗੀ ਪਰੇਸ਼ਾਨੀ ਹੈ, ਬਹੁਤ ਜ਼ਿਆਦਾ ਸਟ੍ਰੈਸ ਹੋ ਗਿਆ?
ਕੁਝ ਚੀਜ਼ਾਂ ਸਟ੍ਰੈਸ ਵਾਲੇ ਮਰੀਜ਼ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ।
ਜਿਵੇਂ ਕਿ ਹੁਣ ਤੁਹਾਡੀ ਫਿਰ ਲਾਈਫ ਹੈ ਜਿਹੜੀ ਉਹ ਫਾਈਵ ਡੀ ਹੋ ਗਈ ਹੈ, ਕਲਰਡ ਜੀ ਤੋਂ ਉੱਪਰ।
ਫਾਈਵ ਡੀ ਕਲਰ ਤੋਂ ਵੀ ਉੱਪਰ ਹੋ ਗਈ ਸਰ।
ਇਸ ਵੇਲੇ ਚਾਹੇ ਕੋਈ ਛੋਟਾ ਹੈ, ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਬਜ਼ੁਰਗ ਹੈ, ਹਰੇਕ ਬੰਦੇ ਨੂੰ ਦਿਮਾਗੀ ਟੈਨਸ਼ਨ ਬਹੁਤ ਹੈ। ਅਜਿਹੇ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੂੰ ਲੋਕ ਮਾਡਰਨ ਲੋਕਾਂ ਦੇ ਦੇਸੀ vaid ਦੇ ਨਾਂ ਤੇ ਵੀ ਜਾਣਦੇ ਨੇ ਔਰ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਵੀ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕੀ ਦਿੱਕਤਾਂ, ਕੀ ਪਰੇਸ਼ਾਨੀਆਂ ਅਜਿਹੇ ਦੇ ਵਿੱਚ ਹੋ ਜਾਂਦੀਆਂ ਨੇ ਜਦੋਂ ਦਿਮਾਗੀ ਟੈਨਸ਼ਨ ਹੱਦੋਂ ਵੱਧ ਵੱਧ ਜਾਂਦੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਤੁਹਾਡਾ ਵੀ ਫਰੂਕੀ ਜੀ ਬਹੁਤ ਬਹੁਤ ਸਵਾਗਤ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਸ ਵੇਲੇ ਜਿਹਨੂੰ ਵੀ ਕੁਝ ਗੱਲ ਕਹੋ, ਕੋਈ ਗੱਲ ਮਨਾਉਣ ਦੀ ਕੋਸ਼ਿਸ਼ ਕਰੋ, ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰੋ, ਉਹ ਕਹਿੰਦਾ ਯਾਰ ਮੈਨੂੰ ਕੋਈ ਗੱਲ ਨਾ ਦੱਸ, ਮੈਨੂੰ ਤਾਂ ਟੈਨਸ਼ਨ ਹੀ ਬੜੀ ਹੈ। ਹਰੇਕ ਦੇ ਮੂੰਹ ਚੋਂ ਦਿਨ 'ਚ ਕਈ ਵਾਰ ਇਹ ਸ਼ਬਦ ਨਿਕਲਦਾ ਜ਼ਰੂਰ ਹੈ ਕਿ ਟੈਨਸ਼ਨ ਹੈ, ਟੈਨਸ਼ਨ ਹੈ, ਟੈਨਸ਼ਨ ਹੈ। ਹੋਇਆ ਕੀ ਹੈ ਦਿਮਾਗਾਂ ਨੂੰ?
ਮੇਰੇ ਤੋਂ ਜ਼ਿਆਦਾ ਵਧੀਆ ਨਾ ਉਹ ਬੰਦਾ ਦੱਸ ਸਕਦਾ ਜਿਹਦੇ ਨਾਲ ਆਪ ਬੀਤੀ ਹੋਵੇ।
ਜੀ।
ਮੈਂ ਤੇ ਇਹ ਕਹਾਂਗਾ, ਸਾਡੇ ਨਾਲ ਅੱਜ ਇੱਕ ਸਾਡੇ ਪੇਸ਼ੈਂਟ ਬੈਠੇ ਹੈ, ਉਹ ਆਪਣੀ ਜ਼ਬਾਨੀ ਦੱਸਣ ਕਿ ਕੀ ਹੁੰਦਾ ਟੈਨਸ਼ਨ ਵਾਲੇ ਮਰੀਜ਼ ਨੂੰ, ਕੀ ਕੀ ਦਿੱਕਤਾਂ ਆਉਂਦੀਆਂ,
ਜੀ, ਹੂੰ ਹੂੰ
ਕਿੱਦਾਂ ਆਰਾਮ ਆਉਂਦਾ, ਆਰਾਮ ਆਉਣ ਤੋਂ ਬਾਅਦ ਕੀ ਪੋਜੀਸ਼ਨ ਹੈ, ਆਰਾਮ ਤੋਂ ਪਹਿਲੇ ਕੀ ਪੋਜੀਸ਼ਨ ਹੈ, ਪਹਿਲੇ ਕੀ ਹੋ ਗਿਆ, ਫਿਰ ਕੀ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਜੇ ਆਪ ਬੀਤੀ ਕੋਈ ਦੱਸਦਾ ਨਾ, ਉਹ ਕੋਈ ਵੀ ਉਹ ਬੰਦਾ ਨਹੀਂ ਦੱਸ ਸਕਦਾ ਜਿਹਦੇ ਤੇ ਨਾ ਬੀਤੀ ਹੋਵੇ।
ਠੀਕ ਹੈ।
ਸਾਨੂੰ ਜਿਹੜੀ ਚੀਜ਼ਾਂ ਪਤਾ ਹੈ ਉਹ ਪਤਾ ਹੈ ਜਿਹੜੀ ਕਿਤਾਬਾਂ 'ਚ ਲਿਖੀਆਂ, ਕਿਤਾਬਾਂ 'ਚ ਜਿਹੜੀ ਚੀਜ਼ਾਂ ਲਿਖੀਆਂ ਉਹ ਬੀਤਦੀਆਂ।
ਠੀਕ ਹੈ, ਠੀਕ ਹੈ।
ਫਿਰ ਕਿਤਾਬਾਂ 'ਚ ਇਹ ਵੀ ਲਿਖਿਆ, ਸ਼ਾਸਤਰਾਂ 'ਚ ਸੁਸ਼ਰੁਤ ਸੰਹਿਤਾ ਹੈ, ਚਰਕ ਸੰਹਿਤਾ ਹੈ, ਸ਼ੜੰਗਧਰ ਸੰਹਿਤਾ ਹੈ, ਉਹਦੇ 'ਚ ਲਿਖੀਆਂ ਵੀ ਇਹ ਦਵਾਈ ਦੇਣੀ ਹੈ, ਇਹ ਦਵਾਈ ਤੋਂ ਬਾਅਦ ਮਰੀਜ਼ ਠੀਕ ਹੋ ਜਾਂਦਾ, ਫਿਰ ਉਹਦੇ ਨਾਲ ਕੀ ਹੁੰਦਾ। ਜੇ ਉਹੀ ਸਾਰੀ ਚੀਜ਼ਾਂ ਜੇ ਕਿਸੇ ਨਾਲ ਵਾਪਰਨ ਤੇ ਉਹਦੇ ਤੋਂ ਅਗਰ ਆਪਾਂ ਪੁੱਛੀਏ, ਅੱਜ ਮੈਂ ਕਹਾਂਗਾ ਵੀ ਇਹਨਾਂ ਤੋਂ ਇੱਕ ਵਾਰੀ ਜ਼ਰੂਰ ਪੁੱਛਿਆ ਜਾਵੇ ਸਾਡੇ ਪੇਸ਼ੈਂਟ ਤੋਂ ਵੀ ਕੀ ਹੁੰਦਾ ਤੇ ਉਸ ਤੋਂ ਬਾਅਦ ਕੀ ਹੁੰਦਾ।
ਠੀਕ ਹੈ, ਠੀਕ ਹੈ, ਤੇ ਤੁਸੀਂ ਨੁਸਖਾ ਫਾਰਮੂਲਾ ਦੋਗੇ ਕੋਈ ਨਾ ਕੋਈ?
ਉਹ ਤੇ ਦੇ ਹੀ ਦਾਂਗੇ ਜੀ, ਤੁਸੀਂ ਆਏ ਹੋ, ਤੁਸੀਂ ਹਟਣਾ ਹੈ ਨਹੀਂ, ਤੁਸੀਂ ਕੁਛ ਨਾ ਕੁਛ ਲੈ ਕੇ ਜ਼ਰੂਰ ਜਾਣਾ ਹੈ, ਉਹ ਅਸੀਂ ਜ਼ਰੂਰ ਦੇਵਾਂਗੇ।
ਜੀ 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 ਜੀ
ਐਸਾ ਨੁਸਖਾ ਫਾਰਮੂਲਾ ਜਿਹੜਾ ਤੁਹਾਡੀ ਕਿਚਨ ਵਿੱਚ ਹੈ, ਰਸੋਈ ਵਿੱਚ ਹੈ, ਉਹਨੂੰ ਹੀ ਤਿਆਰ ਕਰੋ, ਉਹਦੇ ਨਾਲ ਹੀ ਤੁਸੀਂ ਆਪਣੇ ਰਿਜ਼ਲਟ ਲੈ ਲਓ।
ਠੀਕ ਹੈ, ਠੀਕ ਹੈ, ਜੀ ਜੀ। ਚਲੋ, ਸਾਡੇ ਨਾਲ ਸੰਜਤ ਹੈਗੇ ਨੇ ਜਿਹੜੇ ਕਿ ਹਿਮਾਚਲ ਪ੍ਰਦੇਸ਼ ਤੋਂ ਇੱਥੇ ਬੈਠੇ ਨੇ, ਖਾਸ ਕਰਕੇ ਉਹਨਾਂ ਤੋਂ ਆਏ ਨੇ ਔਰ ਐਨ ਜੀ ਓ ਵੀ ਹੈਗੀ ਹੈ ਇਹਨਾਂ ਦੀ ਉਹਨਾਂ ਸ਼ਹਿਰ ਦੇ ਵਿੱਚ, ਇਹ ਚਲਾਉਂਦੇ ਨੇ। ਨਾਮਵਰ ਸ਼ਖਸੀਅਤ ਹੈਗੇ ਨੇ। ਕੀ ਹੋਇਆ, ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ, ਸਾਰੀਆਂ ਚੀਜ਼ਾਂ ਬਾਬਤ ਅੱਜ ਤੁਹਾਨੂੰ ਅਸੀਂ ਦੱਸਣ ਵਾਲੇ ਹਾਂ। ਉਹਨਾਂ ਨਾਲ ਖੁਦ ਅਸੀਂ ਗੱਲਬਾਤ ਤੁਹਾਡੀ ਕਰਵਾਉਣ ਲੱਗੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਾਮ। ਮੇਰਾ ਤੇਜਪਾਲ ਸ਼ਰਮਾ ਹੈ ਜੀ, ਊਨਾ ਹਿਮਾਚਲ ਤੋਂ।
ਅੱਛਾ, ਕੀ ਹੋਇਆ ਸੀ ਸ਼ਰਮਾ ਜੀ? ਤੁਸੀਂ ਤੇ ਕਹਿੰਦੇ ਨੇ, ਦੱਸ ਰਹੇ ਸੀ ਛੋਟਾ ਭਰਾ ਵੀ ਹਾਥੀ ਵਰਗਾ ਜਿਗਰਾ ਸੀ ਤੇ ਤੁਸੀਂ ਕੀੜੀ ਤੋਂ ਡਰਨ ਲੱਗ ਗਏ।
ਬਿਲਕੁਲ ਬਿਲਕੁਲ ਸਰ, ਐਕਚੁਅਲੀ ਇੱਕ ਸਾਲ ਪਹਿਲਾਂ ਅਸੀਂ ਯੂਰਪ ਦਾ ਟੂਰ ਕੀਤਾ, ਵਿਦ ਫੈਮਿਲੀ ਗਏ ਸਾਰੇ ਜਣੇ, ਅਤੇ ਉਸ ਤੋਂ ਜਾਣ ਤੋਂ ਬਾਅਦ ਸਾਡਾ ਸਾਰਾ ਕੁਝ ਚੇਂਜ ਹੋ ਜਾਂਦਾ ਜੀ।
ਅੱਛਾ ਜੀ।
ਜਿਸ ਟਾਈਮ ਅਸੀਂ ਇੰਡੀਆ ਤੋਂ ਬਾਹਰ ਜਾਂਦੇ, ਖਾਣਾ ਪੀਣਾ, ਵੈਦਰ ਵੀ ਚੇਂਜ, ਸਭ ਕੁਝ ਚੇਂਜ ਹੋ ਜਾਂਦਾ।
ਠੀਕ ਹੈ। ਰਹਿਣਾ ਸਹਿਣਾ, ਠੀਕ ਹੈ।
ਇਸ ਕਾਰਨ ਪਤਾ ਨਹੀਂ ਚੱਲਿਆ। ਉੱਥੇ ਪੰਦਰਾਂ ਦਿਨ ਰਹੇ ਅਸੀਂ।
ਹੂੰ।
ਪੰਦਰਾਂ ਦਿਨ ਤੋਂ ਬਾਅਦ ਜਦ ਵਾਪਸ ਆਏ ਇੰਡੀਆ ਤਾਂ ਨੈਚੁਰਲੀ ਜੀ ਸਾਡਾ ਖਾਣਾ ਪੀਣਾ ਪੰਜਾਬੀਆਂ ਦਾ ਔਰ ਸ਼ੌਕ ਵੀ ਹੁੰਦਾ, ਅਤੇ ਆ ਕੇ ਅਸੀਂ ਮਤਲਬ ਹੈਵੀ ਖਾਣਾ ਸ਼ੁਰੂ ਕਰਤਾ।
ਠੀਕ ਹੈ। ਠੀਕ ਹੈ।
ਉਹਦੇ ਨਾਲ ਬੀ ਪੀ ਵਧਿਆ ਜੀ ਮੇਰਾ।
ਸਭ ਤੋਂ ਪਹਿਲਾਂ ਬੀ ਪੀ ਵਧਿਆ।
ਬੀ ਪੀ ਵਧਿਆ ਜੀ ਦੋ ਸੌ ਵੀਹ ਔਰ ਇੱਕ ਸੌ ਵੀਹ ਨੀਚੇ ਵਾਲਾ।
ਠੀਕ ਹੈ। ਹੂੰ।
ਅਤੇ ਫਿਰ ਥੋੜ੍ਹਾ ਮਤਲਬ ਰਾਤ ਨੂੰ ਹੀ ਦਿਮਾਗ 'ਚ ਗੱਲਾਂ ਆਉਣ ਲੱਗ ਪਈਆਂ ਵੀ ਮੈਂ ਹੁਣ ਮੇਰਾ ਦੁਬਾਰਾ ਬੀ ਪੀ ਵਧਣਾ, ਮੇਰੀ ਡੈਥ ਹੋ ਜਾਣੀ ਬਸ।
ਕੀ ਆਉਣ ਲੱਗ ਗਿਆ?
ਮਤਲਬ ਇੱਕ ਸਾਈਕੋ ਬੈਠ ਗਿਆ ਦਿਮਾਗ 'ਚ ਬੀ ਪੀ।
ਅੱਛਾ। ਠੀਕ ਹੈ।
ਉਹ ਦੁਬਾਰਾ ਵਧਿਆ ਨਹੀਂ ਸਰ, ਮੈਂ ਤੁਹਾਨੂੰ ਸੱਚਾਈ ਦੱਸਾਂ, ਛੇ ਮਹੀਨੇ ਹੋ ਗਏ ਸਾਨੂੰ ਵਾਪਸ ਆਇਆਂ ਨੂੰ, ਨਹੀਂ ਵਧਿਆ।
ਠੀਕ ਹੈ।
ਪਰ ਉਹ ਦਿਨਾਂ 'ਚ ਸ਼ੁਰੂ ਹੋ ਗਿਆ ਥਾ ਇਹ, ਮਤਲਬ ਥੋਟ ਆਉਣਾ ਸ਼ੁਰੂ ਹੋ ਗਿਆ, ਹੋ ਗਏ ਜੀ।
ਥਾਟ ਆਉਣੇ ਸ਼ੁਰੂ ਹੋ ਗਏ।
ਫਿਰ ਉਹ ਵੱਧਦੇ ਵੱਧਦੇ ਇਸ ਕਦਰ ਵੱਧ ਗਏ ਵੀ ਮਤਲਬ ਮੈਨੂੰ ਇਹ ਫੀਲ ਹੋਣ ਲੱਗ ਪਿਆ ਵੀ ਮੈਂ ਮੇਰੀ ਡੈਥ ਹੋ ਗਈ, ਬੇਟਾ ਅੱਗ ਲਾ ਮੈਨੂੰ ਮਤਲਬ ਜਲਾ ਰਿਹਾ, ਜਾਂ ਮੈਨੂੰ ਇੱਦਾਂ ਫੀਲ ਹੋਣਾ।
ਠੀਕ ਹੈ। ਮਤਲਬ ਤੁਹਾਨੂੰ ਇਹ ਲੱਗਦਾ ਸੀ ਵੀ ਤੁਹਾਡਾ ਸੰਸਕਾਰ ਕੀਤਾ ਜਾ ਰਿਹਾ।
ਸੰਸਕਾਰ ਯਾਰ ਬਹੁਤ ਜ਼ਿਆਦਾ, ਮਤਲਬ ਬੜੇ ਖਿਆਲ, ਇੰਨੇ ਨੈਗੇਟਿਵ ਥੋਟ ਹੋ ਗਏ ਵੀ ਕੋਈ ਰਸਤਾ ਹੀ ਨਹੀਂ ਬਚਦਾ ਸਰ।
ਬੜੇ ਮਾੜੇ ਖਿਆਲ ਆ ਗਏ। ਹੂੰ।
ਐਲੋਪੈਥੀ 'ਚ ਗਏ, ਉਹ ਨੀਂਦ ਦੀਆਂ ਗੋਲੀਆਂ ਦੇ ਦਿੰਦੇ ਤੇ ਸੁੱਤੇ ਰਹੋ, ਉੱਠੋ ਫੇਰ ਘਬਰਾਹਟ ਸ਼ੁਰੂ, ਫਿਰ ਉਹ ਮਤਲਬ ਦਿਮਾਗ ਨੇ ਸੋਚੀ ਜਾਣਾ।
ਹੂੰ।
ਬਾਡੀ ਮਤਲਬ ਤੁਸੀਂ ਇਹਦੇ ਬੈੱਡ 'ਤੇ ਲੇਟਦੇ ਹੋ, ਤੁਹਾਡਾ ਦਿਮਾਗ ਨਹੀਂ ਸੌਂਦਾ, ਸਿਰਫ ਤੁਹਾਡਾ ਸਰੀਰ ਸੌਂਦਾ ਉਹਦੇ 'ਚ।
ਓਕੇ।
ਇਹ ਡਿਪਰੈਸ਼ਨ ਇੱਦਾਂ ਦੀ ਚੀਜ਼ ਹੈ ਜੀ। ਐਂਗਜ਼ਾਇਟੀ ਲਾ ਲਓ, ਪਹਿਲਾਂ ਐਂਗਜ਼ਾਇਟੀ ਤੀ, ਡਿਪਰੈਸ਼ਨ ਤਾਂ ਫਿਰ ਬਣ ਗਈ, ਸੋਚ ਸੋਚ ਕੇ ਸੋਚ ਸੋਚ ਕੇ ਬਹੁਤ ਬੁਰਾ ਹਾਲ, ਮਤਲਬ ਉਸ ਕੰਡੀਸ਼ਨ।
ਓਕੇ, ਠੀਕ ਹੈ। ਨਹੀਂ, ਤੁਸੀਂ ਤਾਂ ਪੂਰੇ ਉਹਨਾਂ ਦੀ, ਜਿਹੜਾ ਵੀ ਜ਼ਰੂਰਤਮੰਦ ਤੁਹਾਡੇ ਕੋਲ ਆਉਂਦਾ, ਤੁਸੀਂ ਤਾਂ ਉਹਨਾਂ ਦੀ ਸੇਵਾ ਕਰਦੇ ਹੋ, ਤੇ ਇੰਨੇ ਜਿਹੜੇ ਦੀਨ ਦੁਖੀ ਹੈਗੇ ਨੇ ਸਾਡਾ ਭਾਈਚਾਰਾ ਜਿਹੜਾ ਉੱਥੇ ਹੈ, ਤੇ ਉਹਨਾਂ ਦੀ ਸੇਵਾ ਕਰਦੇ ਹੋ।
ਜੀ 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 ਜੀ
ਸੇਵਾ ਵਾਲੇ ਬੰਦੇ ਨੂੰ ਤਾਂ ਇੱਦਾਂ ਦੀ ਦਿੱਕਤ ਘੱਟ ਆਉਂਦੀ ਹੈ।
ਸਰ, ਮੈਂ ਵੀ ਹੈਰਾਨ ਹੈ ਜੀ, ਮੇਰੇ ਪਰ ਬਹੁਤ ਮਾੜਾ ਟਾਈਮ ਵੀ ਆਇਆ।
ਹੂੰ।
ਮੇਰੇ ਮਤਲਬ ਜਿਹੜੀ ਮੇਰੇ ਸਟਾਰਟਿੰਗ ਲੈਵਲ ਆ, ਉਹ ਮੇਰਾ ਚੰਡੀਗੜ੍ਹ ਦਾ ਹੀ ਹੈ। ਚੰਡੀਗੜ੍ਹ ਮੈਂ ਗੈਸ ਏਜੰਸੀ 'ਚੋਂ ਜੋਬ ਸ਼ੁਰੂ ਕੀਤੀ।
ਅੱਛਾ।
ਅੱਜ ਅਸੀਂ ਬਹੁਤ ਵਧੀਆ ਜਗ੍ਹਾ ਪਰਮਾਤਮਾ ਨੇ ਸਾਨੂੰ ਬਿਠਾਇਆ ਵਾ, ਔਰ ਦੋ ਤਿੰਨ ਸੌ ਪਰਿਵਾਰਾਂ ਦਾ ਅਸੀਂ ਮਤਲਬ ਅੱਜ ਤੱਕ ਕਰ ਚੁੱਕੇ, ਮਦਦ ਵੀ ਕਰ ਚੁੱਕੇ ਔਰ ਆਪਰੇਸ਼ਨ ਵੀ ਕਰਵਾਤੇ, ਜੋ ਦਿਲ 'ਚ ਆਉਂਦਾ ਤਾਂ ਕਰਦੇ ਤੇ ਔਰ ਉਹਨਾਂ ਨੂੰ ਹੌਸਲਾ ਵੀ ਦਿੰਦੇ ਤੇ ਕਿਸੇ ਦਾ ਹੌਸਲਾ ਹੀ ਨਹੀਂ ਤੋੜਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਮੇਰਾ ਖੁਦ ਆਪਣਾ ਹੀ ਟੁੱਟ ਗਿਆ ਸਰ ਡਿਪਰੈਸ਼ਨ।
ਕਿੰਨੇ ਟਾਈਮ ਕਿੰਨੇ ਟਾਈਮ ਇਹ ਸਿਚੁਏਸ਼ਨ ਰਹੀ?
ਮੇਰੇ ਨਾਲ ਤਿੰਨ ਮਹੀਨੇ ਹੋ ਗਏ ਜੀ ਲਗਾਤਾਰ ਫੇਸ ਕਰਦੇ, ਲਗਾਤਾਰ ਫੇਸ ਕਰਦੇ ਨੂੰ।
ਲਗਾਤਾਰ? ਕੀ ਚੱਲਦਾ ਸੀ ਜਦੋਂ ਇਹ ਫੇਜ਼ ਸੀ ਤੁਹਾਡਾ?
ਮੈਂ ਜਾਂਦਾ ਹੀ ਨਹੀਂ ਸੀਗਾ ਘਰ ਤੋਂ ਬਾਹਰ, ਮਨ ਮਨ ਹੀ ਨਹੀਂ ਕਰਨਾ ਸਰ, ਨਾ ਕਿਸੇ ਨਾਲ ਗੱਲ ਕਰਨੀ, ਬਸ ਉਹ ਰਜਾਈ ਲੈਣੀ, ਏਸੀ ਲਾਣਾ, ਸੋ ਜਾਣਾ, ਫਿਰ ਉੱਠ ਜਾਣਾ, ਫਿਰ ਉੱਥੇ ਹੀ ਬਸ।
ਅੱਛਾ, ਘਰੋਂ ਬਾਹਰ ਨਿਕਲਣੇ ਬੰਦ ਹੋ ਗਏ ਸੀ। ਅੱਛਾ।
ਉਹ ਤੋਂ ਦਾਇਰੇ ਤੋਂ ਬਾਹਰ, ਮਤਲਬ ਬਲੈਕ ਐਂਡ ਵਾਈਟ ਲਾਈਫ ਹੋ ਗਈ ਸੀ। ਇੱਕ ਤਾਂ ਕਲਰਫੁੱਲ ਹੁੰਦੀ ਨਾ ਜੀ, ਚੰਗਾ ਲੱਗਦਾ ਸਭ ਕੁਝ, ਕੋਈ ਚੰਗਾ ਨਹੀਂ ਲੱਗਦਾ ਜੀ।
ਜੀ ਜੀ। ਠੀਕ ਹੈ। ਓਕੇ।
ਫਾਰਮ ਹਾਊਸ ਹੈ, ਉੱਥੇ ਨਹੀਂ ਜਾਣਾ, ਗਾਈਆਂ ਦੇਸੀ ਗਾਈਆਂ ਰੱਖੀਆਂ ਹੁੰਦੀਆਂ, ਉਹ ਵੀ ਨਹੀਂ ਦੇਖਣ ਗਿਆ, ਮਤਲਬ ਹੌਸਲਾ ਹੀ ਨਹੀਂ ਕਰਨਾ।
ਹੂੰ। ਹੌਸਲਾ।
ਇੱਦਾਂ ਡਰ ਲੱਗਣਾ ਮੈਂ ਕਿਤੇ ਵੱਜ ਜਾਣਾ, ਮਰ ਜਾਣਾ ਯਾਰ, ਪਤਾ ਨਹੀਂ ਕਿਆ ਥੋਟ ਇੱਦਾਂ ਦੇ ਹੋ ਗਏ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਸਰ।
ਅੱਛਾ।
ਪਰ ਇਹ ਲਾਸਟ ਸਟੇਜ ਵਾਲੀ ਕੰਡੀਸ਼ਨ ਥੀ,
ਮਤਲਬ ਡਿਪਰੈਸ਼ਨ 'ਚ ਲਾਸਟ ਸਟੇਜ ਵਾਲੇ।
ਲਾਸਟ ਸਟੇਜ ਹੀ ਥੀ ਆਪਣੀ ਤਾਂ, ਜੋ ਹੁਣ ਫੀਲ ਹੁੰਦਾ, ਮਤਲਬ ਠੀਕ ਹੋਣ ਤੋਂ ਬਾਅਦ ਲੱਗਦਾ।
ਨਹੀਂ, ਠੀਕ ਹੋ ਗਏ ਹੁਣ ਤੁਸੀਂ? ਠੀਕ ਹੋ?
ਹੁਣ ਤਾਂ ਮੈਂ ਤਾਂ ਠੀਕ ਹੈ ਬਿਲਕੁਲ ਜੀ।
ਠੀਕ ਕਿਵੇਂ ਹੋਏ? ਕਿਸੇ ਨੂੰ ਨਾਲੇ ਤਾਂ ਤੁਸੀਂ ਕਹਿੰਦੇ ਵੀ ਅਸੀਂ ਦਵਾਈਆਂ ਖਾਂਦੇ ਰਹੇ ਹਾਂ।
ਦਵਾਈਆਂ ਮੈਂ ਐਲੋਪੈਥੀ ਖਾਂਦਾ ਥਾ ਸਰ।
ਅੱਛਾ,
ਐਲੋਪੈਥੀ ਤੋਂ ਬਾਅਦ ਧਿਆਨ ਮੇਰਾ ਆਯੁਰਵੈਦਿਕ 'ਚ ਥਾ, ਕਿਉਂਕਿ ਨੈਚੁਰਲ ਹੈ, ਜਦ ਮੈਂ ਜੁੜਿਆ ਆਯੁਰਵੈਦਿਕ ਨਾਲ ਹੈ।
ਠੀਕ ਹੈ। ਹੂੰ ਹੂੰ ਹੂੰ
ਪਰ ਮੈਨੂੰ ਡਾਕਟਰ ਨਹੀਂ ਮਿਲਦਾ ਥਾ ਸਰ, ਵਿਸ਼ਵਾਸ ਜਿਹਤੇ ਅਸੀਂ ਕਰੀਏ।
ਠੀਕ ਹੈ,
ਹੁਣ ਇਹ ਵੀ ਫੀਲ ਹੁੰਦਾ ਕਈ ਵਾਰੀ ਮਨ 'ਚ ਵੀ ਸ਼ਾਇਦ ਉਹ ਵੀ ਨੀਂਦ ਦੀਆਂ ਗੋਲੀਆਂ ਨਾ ਇਹਦੇ 'ਚ ਆਯੁਰਵੈਦਿਕ 'ਚ ਪਾ ਕੇ ਦਿੰਦੇ ਹੋਣ ਵੀ ਬੰਦਾ ਠੀਕ ਹੋ ਗਿਆ ਜੀ, ਥੋੜ੍ਹੇ ਦਿਨ ਲਈ ਫੀਲ ਹੋਣ ਲੱਗ ਪੈਂਦਾ ਵੀ ਮੈਂ ਠੀਕ ਹੈ।
ਠੀਕ ਹੈ, ਠੀਕ ਹੈ। ਹੂੰ
ਪਰ ਜਿਹੜਾ ਬੀਤਿਆ ਔਰ ਅੱਜ ਦੀ ਕੰਡੀਸ਼ਨ ਹੈ, ਉਹਦੇ 'ਚ ਸਰ ਨੜਿਨਵੇਂ ਪਰਸੈਂਟ ਫਰਕ ਹੈ ਮੈਨੂੰ ਚਾਰ ਦਿਨ 'ਚ।
ਚਾਰ ਦਿਨਾਂ 'ਚ?
ਉਹ ਤੁਹਾਡਾ ਹੀ ਵੀਡੀਓ ਦੇਖਣ ਤੋਂ ਬਾਅਦ ਮੈਂ ਇੱਥੇ ਪਹੁੰਚਿਆ ਜੀ। ਔਰ ਇਹ ਵੀ ਸੱਚਾਈ ਹੈ, ਮੈਂ ਪ੍ਰਮੋਸ਼ਨ ਕਰਨ ਲਈ ਨਹੀਂ, ਇਹ ਮੈਂ ਸੱਚ ਬੋਲ ਰਿਹਾ।
ਅੱਛਾ, ਠੀਕ ਹੈ।
ਮੈਂ Facebook 'ਤੇ ਤੁਹਾਡਾ ਵੀਡੀਓ ਦੇਖਿਆ, ਇੱਕ ਨੰਬਰ ਸੇਵ ਕਰ ਲਿਆ, ਸਕਰੀਨਸ਼ਾਟ ਲੈ ਕੇ, ਵੀਡੀਓ ਫਿਰ ਦੁਬਾਰਾ ਆਇਆ ਹੀ ਨਹੀਂ ਮੇਰੇ ਕੋਲ।
ਹੂੰ ਠੀਕ ਹੈ।
ਫਿਰ ਉਹ ਨੰਬਰ 'ਤੇ ਡਿਸਕਸ ਕਰਕੇ ਫਿਰ ਮੈਂ ਡਾਕਟਰ ਸਾਹਿਬ ਕੋਲ ਪਹੁੰਚਿਆ ਜੀ।
ਅੱਛਾ,
ਫਿਰ ਮੈਂ ਇਹਨਾਂ ਨੂੰ ਸਾਰੀ ਹਾਲਾਤ ਦੱਸੇ। ਉਸ ਦਿਨ ਤਾਂ ਬੜੇ ਮਾੜੇ ਹਾਲਾਤ ਤੇ।
ਕੀ ਹਾਲਾਤ ਸੀ? ਕੌਣ ਸੀ ਤੁਹਾਡੇ ਨਾਲ, ਕੌਣ ਆਇਆ ਸੀ?
ਇਹ ਮੇਰੇ ਬ੍ਰਦਰ ਆਏ ਤੇ ਛੋਟੇ, ਇਹਨਾਂ ਨੂੰ ਪੁੱਛ ਸਕਦੇ ਹੋ ਮੇਰੇ ਤੋਂ ਜ਼ਿਆਦਾ ਤਾਂ ਇਹੀ ਫੇਸ ਕਰਦਾ ਰਿਹਾ।
ਅੱਛਾ, ਤੁਹਾਡੇ ਭਰਾ ਆਏ ਸੀ। ਚਲੋ ਜੀ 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 ਚਲੋ ਸ਼ਰਮਾ ਜੀ, ਅਸੀਂ ਕੀ ਨਾਂ ਹੈ ਤੁਹਾਡਾ?
ਪ੍ਰਦੀਪ ਕੁਮਾਰ ਜੀ।
ਅੱਛਾ ਪ੍ਰਦੀਪ ਜੀ, ਕੀ ਹੋਇਆ ਸੀ? ਵੱਡੇ ਭਰਾ ਨੇ ਤੁਹਾਡੇ?
ਹਾਂਜੀ ਹਾਂਜੀ, ਬ੍ਰਦਰ ਹੈ।
ਕਿਸ ਹਾਲਤ 'ਚ ਲੈ ਕੇ ਆਏ ਸੀ ਅੱਜ ਤੋਂ ਚਾਰ ਦਿਨ ਪਹਿਲਾਂ ਤੁਸੀਂ ਇੱਥੇ?
ਇਹਨਾਂ ਨੂੰ ਮਤਲਬ ਕਿ ਇਹ ਨਾ ਬਹੁਤ ਮਿਲਣਸਾਰ ਬੰਦੇ ਆ ਆਪਣੇ ਏਰੀਏ 'ਚ ਨਾ। ਉੱਥੇ ਮਤਲਬ ਤੁਸੀਂ ਕੀ ਇਹਦਾ ਪਤਾ ਕਰੋਗੇ ਨਾ, ਕਾਫੀ ਅੱਛਾ ਮਤਲਬ ਰਸੂਖ ਰੱਖਦੇ ਉੱਥੇ, ਅੱਛਾ ਮਤਲਬ ਉਹਦਾ ਪ੍ਰੋਪਰਟੀ ਦਾ ਕੰਮ ਹੈ, ਇਹਨਾਂ ਨੇ ਕਲੋਨੀਆਂ ਵਗੈਰਾ ਕੱਟੀਆਂ ਉੱਥੇ।
ਕੀ ਬਾਤ ਹੈ।
ਇਹ ਨਾ ਟੱਚ ਤੋਂ ਹਟ ਗਏ ਸਾਰੇ ਤੇ, ਮਿਲਣੋਂ ਹਟ ਗਏ ਸਾਰੇ ਨਾਲ।
ਅੱਛਾ।
ਦੋ ਤਿੰਨ ਮਹੀਨੇ ਘਰ ਦਰਵਾਜ਼ਾ ਬੰਦ ਕਰਕੇ ਰੋਟੀ ਖਾਣੀ ਪੀਣੀ, ਸੋ ਜਾਣਾ, ਉੱਠ ਜਾਣਾ, ਮਤਲਬ ਉਹ ਕੰਮ ਨਹੀਂ ਰਹਿੰਦਾ ਜੋ ਪਹਿਲੇ ਸੀਗਾ। ਫਿਰ ਇੱਦਾਂ ਇਹਨਾਂ ਨੇ ਕਿਤੇ ਬੈਠੇ ਬੈਠੇ ਨੇ ਤੁਹਾਡੀ ਵੀਡੀਓ ਦੇਖੀ ਅਤੇ ਮੈਨੂੰ ਇਹਦਾ ਫੋਨ ਆਇਆ ਕਿ ਮੈਨੂੰ ਉੱਥੇ ਲੈ ਕੇ ਚੱਲ, ਮੈਂ ਜਾਣਾ।
ਹੂੰ
ਮੈਂ ਕਿਹਾ ਚਲੋ। ਅਸੀਂ ਉੱਠੇ, ਅਸੀਂ ਇੱਥੇ ਪਹੁੰਚ ਗਏ ਡਾਕਟਰ ਸਾਹਿਬ ਕੋਲ। ਫਿਰ ਇੱਥੇ ਮਿਲੇ ਇਹਨਾਂ ਨੂੰ, ਇਹਨਾਂ ਨੇ ਦਵਾਈ ਦਿੱਤੀ ਇਹਨਾਂ ਨੂੰ ਇੱਕ ਮਹੀਨੇ ਦੀ।
ਹੂੰ ਠੀਕ ਹੈ,
ਅਤੇ ਅਸੀਂ ਪਹੁੰਚੇ ਜਾ ਕੇ ਘਰ ਕੋਈ ਲਗਭਗ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ। ਇੱਥੇ ਤੋਂ ਗਏ ਡਾਕਟਰ ਸਾਹਿਬ ਕੋਲੋਂ ਅੱਠ ਸਾਢੇ ਅੱਠ ਵਜੇ ਪਹੁੰਚੇ ਆਪਾਂ ਊਨਾ ਜਾ ਕੇ।
ਠੀਕ ਹੈ, ਠੀਕ ਹੈ।
ਅਤੇ ਉੱਥੇ ਜਾ ਕੇ ਇਹਨਾਂ ਨੇ ਰੋਟੀ ਰੂਟੀ ਖਾਧੀ, ਦਵਾਈ ਖਾਧੀ। ਮੈਨੂੰ ਸਵੇਰੇ ਫੋਨ ਆ ਗਿਆ ਇਹਦਾ, ਕਹਿੰਦੇ ਮੈਂ ਠੀਕ ਹੈ, ਮੈਂ ਬਿਲਕੁਲ ਰਿਲੈਕਸ ਹੈ ਔਰ ਮੈਨੂੰ ਕੋਈ ਸੁਪਨਾ ਨਹੀਂ ਆਇਆ ਰਾਤ, ਬੜਾ ਵਧੀਆ ਸੁੱਤਾ, ਬੜਾ ਵਧੀਆ ਉੱਠਿਆ, ਕੋਈ ਤਰੇਲੀਆਂ ਨਹੀਂ ਪਈਆਂ।
ਹੂੰ ਰਾਤੋਂ ਰਾਤ ਠੀਕ?
ਰਾਤ ਨੂੰ ਤਰੇਲੀਆਂ ਪੈਂਦੀ, ਸੁੱਤੇ ਉੱਠ ਜਾਂਦੇ ਇੱਕ ਡੇਢ ਵਜੇ।
ਤੁਸੀਂ ਤਾਂ ਕਹਿੰਦੇ ਬਸ ਰੋੜੇ ਮਾਰਨ ਵਾਲੀ ਘਾਟ ਰਹਿ ਗਈ ਸੀ ਘਰ।
ਇਹਦੇ ਹਾਲਾਤ ਇਹੀ ਥੇ ਕਿ ਜਾਂ ਮਿਲਣਾ ਵਰਤਣਾ ਛੱਡਤਾ, ਜੇ ਕੋਈ ਦਿਖਾ ਉਹਦੇ ਗੁੱਸਾ ਕਰੀ ਜਾਣਾ, ਖਿਝਣ ਲੱਗ ਪੈਣਾ, ਜਦ ਕਿ ਕਦੀ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ।
ਅੱਛਾ ਅੱਛਾ।
ਇੱਦਾਂ ਦੇ ਹਾਲਾਤ ਹੋ ਗਏ ਵੇ। ਦਵਾਈ ਖਾਧੀ, ਠੀਕ ਹੈ ਕਹਿੰਦੇ। ਮੈਂ ਮੈਂ ਕਿਹਾ ਚਲੋ ਖਾਓ ਦਵਾਈ, ਠੀਕ ਹੈ।
ਨਹੀਂ, ਘਰ 'ਚ ਘਰ 'ਚ ਕਿਹੋ ਜਿਹਾ ਮਾਹੌਲ ਬਣ ਗਿਆ ਫਿਰ ਜਦੋਂ ਇੱਕ ਇੰਨਾ ਮਿਲਣਸਾਰ ਬੰਦਾ, ਇੰਨਾ ਗੁੱਡ ਹੈਬਿਟ ਬੰਦਾ, ਹਰ ਇੱਕ ਦੀ ਮਦਦ ਕਰਨ ਵਾਲਾ ਬੰਦਾ ਮੂਹਰੇ ਹੋ ਕੇ ਜਦੋਂ ਇੱਕਦਮ ਆਪਣੇ ਆਪ ਨੂੰ ਕੱਟ ਲਿਆ ਹਰ ਚੀਜ਼ ਤੋਂ, ਘਰ ਦੇ ਹਾਲਾਤ ਕਿਵੇਂ ਬਣੇ?
ਅੱਜ ਘਰ 'ਚ ਸਰ ਮਿਲਣਾ ਵਰਤਣਾ ਹੀ ਛੱਡਤਾ ਜ਼ਿਆਦਾ, ਮਿਲਣਾ ਵਰਤਣਾ ਹੀ ਛੱਡਤਾ ਸਰ ਘਰ ਦੇ ਨਾਲ ਵੀ। ਕਿਸੇ ਚੀਜ਼ 'ਚ ਇੰਟਰਸਟ ਹੀ ਨਹੀਂ, ਆਪਣੇ ਬੱਚੇ 'ਚ ਇੰਟਰਸਟ ਨਹੀਂ। ਗੱਡੀ ਨਾਲ ਬਹੁਤ ਪਿਆਰ ਹੈ, ਨੰਬਰ ਵੀ ਆਈ ਪੀ ਰੱਖਦੇ ਹਰੇਕ ਚੀਜ਼ ਦਾ। ਗੱਡੀ ਚਲਾਉਣੀ ਛੱਡਤੀ, ਘਰੇ ਖੜ੍ਹੀ ਕਰਤੀ ਗੱਡੀ, ਕੋਈ ਮਤਲਬ ਇੰਟਰਸਟ ਹੀ ਨਹੀਂ ਥਾ ਇਹਨਾਂ ਨੂੰ।
ਅੱਛਾ,
ਫਿਰ ਇੱਥੇ ਆਏ ਆਪਾਂ, ਫਿਰ ਚਲੋ ਜੀ ਇੱਕ ਦੋ ਦਿਨ ਇਹਨਾਂ ਨੇ ਦਵਾਈ ਖਾ ਕੇ ਫਿਰ ਕਹਿੰਦੇ ਮੈਂ ਹੁਣ ਠੀਕ ਹੈ ਬਿਲਕੁਲ, ਮਤਲਬ ਇਸ ਟਾਈਮ ਵੀ ਬਿਲਕੁਲ ਠੀਕ ਹੈ। ਅੱਜ ਫਿਰ ਇਹ ਦਵਾਈ ਲੈਣ ਆਪਣੀ ਮਿਸਿਸ ਵਾਸਤੇ ਆਏ ਵੇ, ਮਤਲਬ ਭਰਜਾਈ ਵਾਸਤੇ ਦਵਾਈ ਲੈਣ ਆਏ ਵੇ ਇਹ ਆਏ ਡਾਕਟਰ ਸਾਹਿਬ ਕੋਲ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ ਅੱਛਾ ਸ਼ਰਮਾ ਜੀ, ਬੜੀ ਖਤਰਨਾਕ ਸਟੋਰੀ ਦੱਸੀ ਹੈ ਤੁਹਾਡੀ ਤੇ।
ਜੀ ਹੋ ਗਈ ਜੀ ਖਤਰਨਾਕ ਸਰ। ਰਾਤ ਨੂੰ ਮਤਲਬ ਮੈਨੂੰ ਰਾਤ ਨੂੰ ਸੁਪਨੇ ਵੀ ਇੱਦਾਂ ਦੇ ਆਣੇ ਸ਼ੁਰੂ ਹੋ ਗਏ ਵੀ ਅੱਖ ਖੁੱਲ ਜਾਣੀ, ਪਸੀਨਾ ਪਿਆ ਹੋਣਾ, ਇੰਨਾ ਡਰ ਵੀ ਮੈਂ ਮਰ ਗਿਆ, ਮੈਨੂੰ ਲੈ ਚੱਲੇ, ਇੱਥੇ ਤੱਕ ਪਹੁੰਚ ਗਿਆ ਤਾਂ ਇਹ।
ਅੱਛਾ,
ਹੁਣ ਤੁਸੀਂ ਦੱਸੋਗੇ ਨਾ ਕਿਸੇ ਨੂੰ, ਸਾਲਾ ਕੋਈ ਬਲੀਵ ਵੀ ਨਹੀਂ ਕਰਦਾ ਇਹਨਾਂ ਗੱਲਾਂ ਨੂੰ।
ਮਤਲਬ ਨਹੀਂ, ਮੈਂ ਵੀ ਨਹੀਂ ਬਲੀਵ ਕਰਦਾ ਵੀ ਤੁਹਾਡੀ ਇਹ ਕੰਡੀਸ਼ਨ ਹੋ ਸਕਦੀ ਹੈ।
ਤੁਸੀਂ ਤੁਸੀਂ ਛੱਡੋ ਜੀ, ਜਿੰਨੇ ਵੀ ਮੇਰਾ ਸਰਕਲ ਹੈ ਉਹ ਬਲੀਵ ਨਹੀਂ ਕਰਦਾ ਤਾਂ ਮੇਰੇ, ਉਹ ਕਹਿੰਦੇ ਯਾਰ ਇੰਨਾ ਖੁਸ਼ ਬੰਦਾ ਫਸ ਗਿਆ ਕਿਹੜੇ।
ਤੁਸੀਂ ਬੈਠੇ ਬੈਠੇ ਤੁਸੀਂ ਸਾਰਿਆਂ ਨੂੰ ਨਹੀਂ, ਬੈਠੇ ਬੈਠੇ ਸਾਰਿਆਂ ਨੂੰ ਤੁਸੀਂ ਆਪਣਾ ਬਣਾ ਲਿਆ।
ਜੀ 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 ਬਹੁਤ ਬੁਰਾ ਹਾਲ ਹੋਇਆ ਸਰ।
ਹੂੰ। ਅੱਛਾ, ਤੇ ਜਿਸ ਦਿਨ ਦੱਸ ਰਹੇ ਸੀ ਵੀ ਪਹਿਲੇ ਦਿਨ ਹੀ ਤੁਹਾਨੂੰ ਫਰਕ ਪੈ ਗਿਆ?
ਔਰ ਪਹਿਲੇ ਦਿਨ ਇੱਥੋਂ ਅਸੀਂ ਪਹੁੰਚੇ ਹੋਣੇ ਸੱਤ ਅੱਠ ਵਜੇ ਘਰ।
ਠੀਕ ਹੈ ਜੀ।
ਫਿਰ ਮੈਂ ਜਿੱਦਾਂ ਹੀ ਨਹੀਂ ਦਵਾਈਆਂ ਦੱਸੀਆਂ ਤੇ ਮੈਂ ਲਈਆਂ। ਮੈਨੂੰ ਪਹਿਲਾਂ ਤਾਂ ਡਰੇ ਥਾ ਥੋੜ੍ਹਾ, ਮਨ 'ਚ ਹੁੰਦਾ ਹੀ ਹੈ ਸਰ ਵੀ ਨੀਂਦ ਨਹੀਂ ਪੈਣੀ, ਜਾਂ ਜਦ ਸੁੱਤੇ ਨਹੀਂ ਤਿੰਨ ਮਹੀਨੇ ਤੋਂ ਪ੍ਰੋਪਰ, ਮਤਲਬ ਮਾਈਂਡ ਨਹੀਂ ਸੁੱਤਾ ਤਿੰਨ ਮਹੀਨੇ, ਮਾਈਂਡ ਨਹੀਂ ਸੌਂਦਾ।
ਜੀ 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 ਜੀ। ਕਿੰਨੇ ਤੋਂ? ਸੁੱਤੇ ਹੀ ਨਹੀਂ ਤਿੰਨ ਮਹੀਨੇ?
ਨਹੀਂ ਅਸੀਂ ਸੌਂਦੇ, ਮਤਲਬ ਲੇਟ ਦੇ ਮਾਈਂਡ ਨਹੀਂ ਸੌਂਦਾ, ਮਾਈਂਡ ਚੱਲ ਰਿਹਾ ਲਗਾਤਾਰ, ਸੋਚ ਰਿਹਾ, ਬਣਾ ਰਿਹਾ ਆਪਣੇ ਖਿਆਲ, ਖਿਆਲ ਬਣੀ ਜਾਂਦੇ, ਘਬਰਾਹਟ ਹੋਈ ਜਾਂਦੀ ਵੀ ਮਤਲਬ ਹੁਣ ਇਹ ਇਹ ਚੀਜ਼ ਹੋ ਜਾਣੀ, ਉਹ ਹੋਣੀ ਨਹੀਂ ਹੋਣੀ ਕੁਝ ਪਤਾ ਨਹੀਂ।
ਮਾਈਂਡ ਨਹੀਂ ਸੌਂਦਾ ਸੀ। ਠੀਕ ਹੈ। ਹੂੰ ਹੂੰ ਠੀਕ ਹੈ।
ਪਰ ਡਾਕਟਰ ਸਾਹਿਬ ਨੇ ਤਿੰਨ ਦਿਨ 'ਚ, ਅੱਜ ਪੰਜਵਾਂ ਦਿਨ ਹੈ ਮੈਨੂੰ, ਮਤਲਬ ਮੈਂ ਬਿਲਕੁਲ ਸਰ ਇੱਕ ਸੌ ਇੱਕ ਪਰਸੈਂਟ ਮੈਂ ਕਹਿ ਸਕਦਾ ਵੀ ਮੈਂ ਪਰਮਾਤਮਾ ਦਾ ਬੜਾ ਸ਼ੁਕਰ ਕਰਦਾ ਵੀ ਸ਼ਾਇਦ ਮੇਰੇ ਜਿਹੜੇ ਕਰਮ ਥੇ ਉਹ ਇੱਥੇ ਪਹੁੰਚਾਇਆ, ਡਾਕਟਰ ਸਾਹਿਬ ਕੋਲ ਪਹੁੰਚਾਇਆ।
ਠੀਕ ਹੈ। ਹੂੰ ਹੂੰ। ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ, ਬਿਲਕੁਲ ਠੀਕ ਗੱਲ।
ਔਰ ਡਾਕਟਰ ਸਾਹਿਬ ਵੀ ਸਾਡੀ ਨੇਚਰ ਦੇ ਨਿਕਲੇ। ਇੱਕ ਹੁੰਦਾ ਨਾ ਜੀ ਵੀ ਬੰਦਾ ਗੱਲ ਹੀ ਨਹੀਂ ਕਰਦਾ ਜਾਂ ਉਹ ਸਮਝਾਉਂਦੇ ਨਹੀਂ ਆ, ਇਹ ਨਹੀਂ ਸਾਨੂੰ ਦੇਸੀ ਤਰੀਕੇ ਨਾਲ ਸਮਝਾਇਆ ਵੀ ਇਹ ਦਿਮਾਗ ਕਿੱਦਾਂ ਦਾ ਇਹ, ਕਿਆ ਸੋਚਿਆ ਕਰਦਾ, ਕਿਆ ਕਰਿਆ ਕਰਦਾ, ਇਹ ਸਭ ਤੁਸੀਂ ਥੋੜ੍ਹਾ ਟਾਈਮ ਦਿਓ ਮੈਨੂੰ, ਦੋ ਜਾਂ ਚਾਰ ਦਿਨ ਦੇ ਦਿਓ, ਫਿਰ ਤੁਸੀਂ ਗੱਲ ਕਰਨੀ।
ਜੀ ਜੀ। ਹੂੰ। ਠੀਕ ਹੈ। ਹੂੰ ਹੂੰ। ਅੱਛਾ।
ਮੈਂ ਖੁਦ ਫੋਨ ਕੀਤਾ ਦੂਸਰੇ ਦਿਨ ਇਹਨਾਂ ਨੂੰ, ਮੈਂ ਕਿਹਾ ਡਾਕਟਰ ਸਾਹਿਬ ਮੈਂ ਠੀਕ ਹੈ ਜੀ, ਮੇਰੀ ਜਾਨ ਬਚ ਗਈ, ਅੱਜ ਮੈਂ ਖੁਸ਼ ਹੈ, ਗੱਲ ਕਰ ਰਿਹਾ, ਨਹੀਂ ਤਾਂ ਮੈਂ ਗੱਲ ਵੀ ਨਹੀਂ ਕਰ ਸਕਦਾ ਤਾ ਤੁਹਾਡੇ ਨਾਲ, ਮੈਂ ਇੱਥੋਂ ਚੱਲ ਜਾਣਾ ਤਾ ਚੁੱਪਚਾਪ ਉੱਠ ਕੇ, ਮੈਂ ਬੋਲਣਾ ਹੀ ਨਹੀਂ, ਤੁਸੀਂ ਜਿੰਨਾ ਮਰਜ਼ੀ ਬੁਲਾ ਲਓ।
ਅੱਛਾ। ਅੱਛਾ। ਨਹੀਂ, ਘਰ 'ਚ ਫਿਰ ਘਰ 'ਚ ਕਿਵੇਂ ਐਡਜਸਟਮੈਂਟ ਹੋਈ? ਜਿਹਦੇ ਜਿਹਦੀ ਪੈੜ ਨਾਲ ਘਰ 'ਚ ਮਾਹੌਲ ਖੁਸ਼ਗਵਾਰ ਹੁੰਦਾ ਹੋਣਾ, ਜਦੋਂ ਤੁਸੀਂ ਘਰ ਪਹੁੰਚਦੇ ਹੋਣੇ ਹੋ ਤੇ ਇੱਕਦਮ ਚੇਂਜ ਹੋ ਗਿਆ ਹੋਣਾ ਮਾਹੌਲ ਘਰ ਦਾ।
ਉਹ ਸਰ ਜੀ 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 ਵਾਈਫ, ਬੇਟਾ, ਮਦਰ ਸਭ ਪਰੇਸ਼ਾਨ।
ਹੂੰ।
ਹੁਣ ਮਦਰ ਮੇਰੇ ਯੂ ਐਸ ਏ ਮਤਲਬ ਪਹਿਲਾਂ ਵੀ ਰਹਿ ਕੇ ਆਏ, ਹੁਣ ਵੀ ਚੱਲੇ ਵੇ। ਉਹ ਵੀ ਮੈਨੂੰ ਪ- ਵੀ ਹੋਇਆ ਕਿਆ, ਸਮਝ ਵੀ ਆਵੇ ਕਿਸੇ ਨੂੰ, ਇਹ ਸਮਝਾ ਨਹੀਂ ਸਕਦੇ। ਇਹ ਜਿਹੜੀ ਡਿਪਰੈਸ਼ਨ ਹੈ ਜਾਂ ਕੋਈ ਗੱਲ ਹੈ ਨਾ ਜੀ, ਇਹ ਤੁਹਾਡੇ ਚੈਨਲ ਤੇ ਬੋਲਣੀ ਵੀ ਬਹੁਤ ਬੜੀ ਗੱਲ ਹੈ ਜੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਪਣੇ ਆਪ ਨੂੰ ਪ੍ਰੈਜੈਂਟੇਸ਼ਨ ਦੇਣੀ ਇਹ ਬਹੁਤ ਬੜੀ ਗੱਲ ਹੈ।
ਜੀ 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 ਜੀ।
ਅਸੀਂ ਐਨ ਜੀ ਓ ਚਲਾਉਂਦੇ, ਸਾਨੂੰ ਪਤਾ ਹੈ। ਮੈਂ ਤਾਂ ਤਾਂ ਦੇ ਰਿਹਾ ਵੀ ਭਾਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਨਾ, ਕਿਸੇ ਨੂੰ ਐਦਾਂ ਲੱਗਦਾ ਹੈ ਤਾਂ ਐਲੋਪੈਥੀ ਜਾਂ ਕਿਤੇ ਕੋਈ ਦਵਾਈ ਨਾ ਲਾਓ, ਉਹ ਸਦਾ ਲਈ ਲੱਗ ਜਾਂਦੀ।
ਹੂੰ ਹੂੰ
ਡਾਕਟਰ ਸਾਹਿਬ ਦੀ ਮੈਕਸੀਮਮ ਦਵਾਈ ਦੋ ਮਹੀਨੇ ਦੀ ਹੈ ਇਹਦੀ, ਔਰ ਕੋਰਸ ਪੂਰਾ ਕਰੋ, ਕੋਈ ਦਿੱਕਤ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ ਜੀ, ਔਰ ਪਿਓਰਟੀ ਹੰਡਰਡ ਪਰਸੈਂਟ ਹੈ ਜੀ।
ਹੂੰ ਹੂੰ। ਠੀਕ ਹੈ। ਹੂੰ ਹੂੰ। ਠੀਕ ਹੈ। ਕਿਆ ਬਾਤ ਹੈ, ਕਿਆ।
ਮੈਂ ਤਾਂ ਹੁਣ ਡਾਕਟਰ ਸਾਹਿਬ ਤੁਹਾਨੂੰ ਦੱਸ ਰਿਹਾ, ਮੈਂ ਜਾ ਕੇ ਟੈਸਟਿੰਗ ਵੀ ਕਰਾ ਲਈ ਦਵਾਈਆਂ ਦੀ ਵੀ ਇਹਦੇ 'ਚ ਕੋਈ ਐਕਸਟਰਾ ਚੀਜ਼ ਤਾਂ ਨਹੀਂ ਪਾਈ ਵੀ ਜਾਂ ਐਲੋਪੈਥੀ ਦਾ ਕੋਈ ਮਿਸ਼ਰਣ ਤਾਂ ਨਹੀਂ ਹੈ।
ਅੱਛਾ। ਠੀਕ ਹੈ, ਠੀਕ ਹੈ।
ਮੈਂ ਉਹ ਵੀ ਦੇ ਆਇਆ ਤਾਂ ਲੈਬੋਰਟਰੀ 'ਚ ਜਾ ਕੇ, ਕਿਉਂਕਿ ਮੈਂ ਖਾਣ ਤੋਂ ਪਹਿਲਾਂ ਡਾਕਟਰ ਸਾਹਿਬ ਮੈਨੂੰ ਪਛਾਣਨ ਨਾ ਪਛਾਣਨ, ਪਰ ਮੈਂ ਜਿਹੜੇ ਕੰਮ ਕਰਦਾ ਨਾ ਜੀ ਉਹਦਾ ਮੈਨੂੰ ਪਤਾ ਹੁੰਦਾ ਵੀ ਮੈਂ ਮੇਰੀ ਤਸੱਲੀ ਹੋ ਗਈ, ਮੈਂ ਤਾਂ ਇਹਨੂੰ ਲਵਾਂਗਾ, ਨਹੀਂ ਤਾਂ ਮੈਂ ਬੰਦ ਕਰ ਦੇਣੀ
ਜੀ ਜੀ। ਕਿਆ ਕਿਆ ਮਤਲਬ ਤਿੰਨ ਚਾਰ ਮਹੀਨਿਆਂ 'ਚ ਤੁਸੀਂ ਵਾਈਫ ਦੀ ਅੱਜ ਚੌਥੇ ਦਿਨ ਮੈਡੀਸਨ ਲੈਣ ਆਏ ਹੋ, ਤਿੰਨ ਚਾਰ ਮਹੀਨੇ ਤੁਸੀਂ ਪਰਿਵਾਰ ਨੂੰ ਹੀ ਭੁੱਲ ਗਏ ਸੀ।
ਜੀ। ਭੁੱਲ ਗਿਆ ਸੀਗਾ ਜੀ ਬਿਲਕੁਲ।
ਜੀ ਜੀ
ਮੈਂ ਤੁਹਾਨੂੰ ਦੱਸਿਆ ਕਰਦਾ ਕਲਰ ਤੋਂ ਬਲੈਕ ਐਂਡ ਵਾਈਟ ਉੱਨੀ ਸੌ ਸੰਤਾਲੀ 'ਚ ਚੱਲ ਗਿਆ ਵਾ ਤਾਂ ਮੈਂ
ਜੀ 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 ਜੀ। ਤੇ ਹੁਣ ਤੁਹਾਡੀ ਫਿਰ ਲਾਈਫ ਹੈ ਜਿਹੜੀ ਉਹ ਪੰਜ ਡੀ ਹੋ ਗਈ ਹੈ, ਕਲਰਡ ਜੀ ਤੋਂ ਉੱਪਰ।
ਪੰਜ ਡੀ ਕਲਰ ਕਲਰ ਤੋਂ ਵੀ ਉੱਪਰ ਹੋ ਗਈ ਸਰ। ਕਲਰ ਤਾਂ ਸਾਲਾ ਬੜਾ ਛੋਟਾ ਸ਼ਬਦ ਹੈ ਹੁਣ ਇਹਦੇ ਲਈ। ਦੇਖੋ ਜਿਹਦੀ ਜਾਨ ਹੀ, ਮਤਲਬ ਤੁਸੀਂ ਇਹ ਦੇਖੋ, ਤੁਸੀਂ ਦੁਨੀਆ ਤੋਂ ਕੱਟ ਜਾਂਦੇ ਇਸ ਚੀਜ਼ 'ਚ, ਤੁਹਾਨੂੰ ਚੰਗਾ ਕੁਝ ਨਹੀਂ ਲੱਗਦਾ ਔਰ ਥੋਟ ਮਰਨ ਦੇ ਆਉਣ ਲੱਗ ਪੈਂਦੇ ਹੌਲੀ ਹੌਲੀ।
ਜੀ ਜੀ। ਹੂੰ, ਸਹੀ ਗੱਲ ਹੈ ਜੀ, ਸਹੀ।
ਉੱਧਰ ਪਹੁੰਚੇ ਨਾ, ਉਹੀ ਇੱਕ ਸਟੇਜ ਬਚਦੀ ਤੀ ਸਾਡੀ ਤਾਂ।
ਹੂੰ। ਜੀ ਜੀ ਜੀ।
ਬਾਕੀ ਡਰ ਤਾਂ ਨੜਿਨਵੇਂ ਪਰਸੈਂਟ ਡਰ ਇਹ ਤਾਂ ਵੀ ਮੈਂ ਹੁਣੇ ਬਾਥਰੂਮ 'ਚ ਬੈਠਣਾ ਜੀ ਨਹਾਉਣ ਲਈ, ਉਹ ਫਿਰ ਬਾਹਰ ਨਿਕਲ ਜਾਣਾ ਡਰ ਕੇ ਵੀ ਪਤਾ ਨਹੀਂ ਕਿਆ ਹੋ ਜਾਣਾ।
ਹੂੰ।
ਸਾਰਾ ਕੁਝ ਅੱਜ ਤਾਂ ਮੈਂ ਆਪ ਚਲਾ ਕੇ।
ਅੱਛਾ, ਅੱਜ ਤਾਂ ਅੱਜ ਤੇ ਗੱਡੀ ਤੁਸੀਂ ਆਪ ਚਲਾ ਕੇ ਆਏ, ਵੀ ਆਈ ਪੀ ਗੱਡੀ ਵੀ।
ਚਲੋ ਕਿਰਪਾ ਹੈ ਜੀ ਪ੍ਰਮਾਤਮਾ ਦੀ।
ਜੀ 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 ਜੀ। ਚਲੋ ਸ਼ਰਮਾ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਜੀ ਜੀ ਜੀ
ਮੈਨੂੰ ਲੱਗਦਾ ਹੈ ਕਿ ਅਗਰ ਤੁਹਾਡਾ interview ਦੇਖਣ ਤੋਂ ਬਾਅਦ, ਤੁਹਾਡੀ ਗੱਲਬਾਤ ਸੁਣਨ ਤੋਂ ਬਾਅਦ ਕੋਈ ਇੱਕ ਪਰਿਵਾਰ ਵੀ, ਜਿਸ ਤਰੀਕੇ ਨਾਲ ਤੁਸੀਂ ਤੁਹਾਨੂੰ interview ਤੁਹਾਨੂੰ ਪੇਸ਼ ਆਈ, ਤੁਹਾਡੇ ਸਾਹਮਣੇ ਆ ਗਈ, ਤੁਹਾਡਾ ਪਰਿਵਾਰ ਬਚਿਆ, ਤੁਸੀਂ ਬਚੇ, ਅਗਰ ਕੋਈ ਇੱਕ ਪਰਿਵਾਰ ਵੀ ਅਸੀਂ ਬਚਾ ਲਿਆ ਤੇ ਮੈਨੂੰ ਲੱਗਦਾ ਕਿ ਆਪਣੀ ਗੱਲਬਾਤ ਹੈ ਸਫਲ ਹੋ ਸਕਦੀ ਹੈ।
ਜੀ। ਮੈਂ ਮੈਂ ਤਾਂ ਸਰ ਸਾਰੀ ਦੁਨੀਆ ਨੂੰ ਹੱਥ ਜੋੜ ਕੇ ਬੋਲਦਾ ਵੀ ਇਹ ਬੜੀ ਖਤਰਨਾਕ ਬਿਮਾਰੀ ਹੈ ਔਰ ਇਹ ਸਟੇਜ ਬਾਈ ਵੱਧਦੀ ਜਾਂਦੀ ਜੇ ਤੁਸੀਂ ਇਹਨੂੰ ਨਾ ਚੈੱਕ ਕਰਵਾਓ, ਨਾ ਕਿਸੇ ਨਾਲ ਸ਼ੇਅਰ ਕਰੋਗੇ।
ਹੂੰ ਹੂੰ। ਵੱਧਦੀ ਜਾਂਦੀ ਹੈ। ਹੂੰ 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 ਹੂੰ।
ਸ਼ੇਅਰ ਕਰਨ ਨਾਲ ਘਟਦੀ ਹੈ। ਇਹ ਇਹਦਾ ਇੱਕ ਥੋਟ ਹੈ ਵੀ ਤੁਸੀਂ ਕਿਸੇ ਨਾਲ ਸ਼ੇਅਰ ਕਰੋਗੇ ਇਹ ਗੱਲ ਤਾਂ ਥੋੜਾ ਰਿਲੈਕਸ ਮਿਲਦਾ, ਪਰ ਉਹ ਫਿਰ ਉੱਥੇ ਹੀ ਪਹੁੰਚ ਜਾਂਦਾ ਬੰਦਾ।
ਉੱਥੇ ਹੀ ਪਹੁੰਚ ਜਾਂਦਾ ਹੈ।
ਇਹ ਤੇ ਬਚੋ। ਔਰ ਵਿਵੇਕ ਜੀ ਦਾ ਤਾਂ ਮੈਂ ਦਿਲੋਂ ਹੀ ਧੰਨਵਾਦ ਕਰਨਾ ਚਾਹੁੰਦਾ। ਮੈਂ ਅੱਜ ਸਪੈਸ਼ਲੀ ਗਿਆ, ਮੈਂ ਕਿਹਾ ਸਰ ਮੈਂ ਨਾ ਵੀ ਪਹੁੰਚਣਾ ਤੁਹਾਡੇ ਕੋਲ, ਮੈਨੂੰ ਟਾਈਮ ਦੇ ਦਿਓ, ਪਰ ਸਾਡੇ ਇਸ ਟਾਈਮ ਤੁਹਾਨੂੰ ਪਤਾ ਉਨੇ ਦੇ ਹਾਲਾਤ ਵੀ ਬੜੇ ਬੜੇ ਖਰਾਬ ਹੋਏ ਵੇ, ਸਾਡੇ ਮਨ 'ਚ ਡਰ ਵੀ ਥਾ।
ਜੀ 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 ਜੀ। ਹੜ ਹੜ ਜੀ ਜੀ। ਅੱਛਾ, ਹੁਣ ਤੁਹਾਨੂੰ ਊਨੇ ਦੀ ਵੀ ਖਬਰ ਪਤਾ ਲੱਗੀ, ਪਹਿਲਾਂ ਤਿੰਨ ਮਿੰਟ ਦਾ ਤੁਸੀਂ ਖਬਰ।
ਹਾਂਜੀ, ਖਬਰ ਲਈ ਨਹੀਂ ਕਿਸੇ ਦੀ ਵੀ, ਸੋਚਣਾ ਹੀ ਨਹੀਂ ਕਰਨਾ ਕਿਆ ਸਰ ਸੋਚ ਕੇ, ਜਦ ਕੋਈ ਚੰਗਾ ਲੱਗਣਾ ਤਾਂ ਸੋਚਣਾ ਨਾ, ਜਦ ਹੀ ਸੋਚਣਾ ਹੀ ਨਹੀਂ, ਨਾ Facebook ਦੇਖਣੀ ਨਾ ਕੁਛ, ਨਹੀਂ ਤਾਂ ਬੰਦਾ ਸਾਰੀ ਦਿਹਾੜੀ ਤਾਂ ਫੋਨ ਹੀ ਨਹੀਂ ਛੱਡਦਾ ਕੋਈ ਵੀ।
ਹੂੰ ਹੂੰ। ਜੀ ਜੀ। ਠੀਕ ਗੱਲ, ਠੀਕ ਹੈ, ਠੀਕ ਹੈ, ਠੀਕ ਹੈ ਜੀ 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 ਜੀ।
ਅੱਜ ਦੇ ਡੇਟ 'ਚ ਨੜਿਨਵੇਂ ਪਰਸੈਂਟ ਬੰਦੇ ਫੋਨ ਦੇ, ਮੈਂ ਕੁਛ ਨਹੀਂ ਦੇਖਦਾ ਜੀ ਸਰ।
ਚਲੋ, ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ ਤੁਹਾਡਾ ਜਿਹੜਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ। ਪ੍ਰਜੀਵ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰ ਮੁੜ ਤੋਂ ਅਸੀਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ। ਅੱਛਾ ਡਾਕਟਰ ਸਾਹਿਬ, ਕਿੰਨੀ ਮਾੜੀ ਹਾਲਤ ਦੇ ਵਿੱਚ ਇਹ ਆਏ ਸੀ ਜਦੋਂ ਤੁਹਾਡੇ ਕੋਲ ਆਏ ਸੀ? ਮਤਲਬ ਆਪਾਂ ਥੋੜ੍ਹੀ ਜਿਹੀ ਟੈਕਨੀਕਲ ਗੱਲ ਵੀ ਕਰ ਲਈਏ, ਉਹਨਾਂ ਨੇ ਤਾਂ ਬਹੁਤ ਸਿੱਧੇ ਸਾਦੇ ਢੰਗ ਨਾਲ ਬਹੁਤ ਸਰਲ ਭਾਸ਼ਾ 'ਚ ਸਮਝਾਤਾ
ਦੇਖੋ, ਕੋਈ ਵੀ ਸਟ੍ਰੈਸ ਦਾ ਪੇਸ਼ੈਂਟ ਹੈ ਨਾ, ਉਹਦੀ ਇੱਕ ਹੀ ਸਭ ਤੋਂ ਵੱਡੀ ਜਿਹੜਾ ਸਿੰਪਟਮ ਹੈ ਉਹ ਹੈਗਾ ਕਿ ਗੁਆ ਉਹਦੇ ਨਾਲ ਜਿਹੜਾ ਪਿਆ ਸੁੱਤਾ ਹੋਇਆ, ਉਹ ਕਹਿੰਦਾ ਤੂੰ ਸਾਰੀ ਰਾਤ ਸੁੱਤਾ। ਉਹ ਸਵੇਰੇ ਉੱਠ ਕੇ ਕਹਿੰਦਾ ਮੇਰੀ ਨੀਂਦਰ ਪੂਰੀ ਨਹੀਂ ਹੋਈ। ਇਹ ਸਭ ਤੋਂ ਵੱਡਾ ਸਿੰਪਟਮ ਹੈ।
ਵੀ ਸਟ੍ਰੈਸ 'ਚ ਹੈ ਬੰਦਾ।
ਸਟ੍ਰੈਸ ਵਿੱਚ ਬੰਦਾ ਹੈ, ਦਿਮਾਗ ਸਾਰੀ ਰਾਤ ਚੱਲਦਾ ਰਹਿੰਦਾ, ਗੱਲ ਸੋਚੀ ਜਾਂਦਾ ਪਰ ਉਹ ਗੱਲ ਦਾ ਤੱਥ ਕੁਛ ਨਹੀਂ। ਸਵੇਰੇ ਉੱਠ ਕੇ ਕਹਿੰਦਾ ਮੈਂ ਐਵੇਂ ਹੀ ਸੋਚੀ ਗਿਆ ਸਾਰੀ ਰਾਤ, ਦਿਮਾਗ ਚੱਲਦਾ ਰਿਹਾ, ਮੈਂ ਸਾਰੀ ਰਾਤ ਸੁੱਤਾ ਨਹੀਂ। ਨਾਲੇ ਜਿਹੜਾ ਉਹਦਾ ਪਾਰਟਨਰ ਸੁੱਤਾ ਆ ਉਹ ਕਹਿੰਦਾ ਵੀ ਤੂੰ ਤੇ ਰਾਤੀ ਖਰਾਟੇ ਮਾਰ ਰਿਹਾ ਸੀ। ਇੱਕ ਬਾਰ-ਬਾਰ ਚੀਜ਼ਾਂ ਨੂੰ ਜਿਵੇਂ ਇਹ ਕਹਿ ਰਹੇ ਸੀ, ਗਲਤ ਚੀਜ਼ਾਂ ਨੂੰ ਸੋਚਦੇ ਰਹਿਣਾ, ਜਿਵੇਂ ਮੈਂ ਮਰ ਜਾਵਾਂਗਾ, ਲਿਫਟ 'ਚ ਚੜ੍ਹਦੇ ਹੋਏ ਦਿੱਕਤ, ਦਸ ਬੰਦਿਆਂ 'ਚ ਕੋਈ ਗੱਲ ਕਹਿਣੀ ਹੈ ਤਾਂ ਹੱਥ ਪੈਰ ਕੰਬਣ ਲੱਗ ਜਾਣੇ, ਹੱਥ ਐਂ ਕੰਬਣ ਲੱਗ ਜਾਂਦਾ, ਪੈਰ ਕੰਬਣ ਲੱਗ ਜਾਂਦੇ ਹੈ ਬੰਦੇ ਦੇ।
ਨੈਗੇਟਿਵਿਟੀ। ਹੂੰ ਫਸ ਜਾਵਾਂਗੇ,
ਔਰ ਸਭ ਤੋਂ ਵੱਡੀ ਦਿੱਕਤ, ਉਹਨੂੰ ਘਰ ਦਾ ਕਿਸੇ ਪਰਿਵਾਰ ਦੇ ਜੀਅ ਦੀ ਕੋਈ ਗੱਲ ਹੀ ਚੰਗੀ ਨਹੀਂ ਲੱਗਦੀ। ਕੋਈ ਉਹਨੂੰ ਸਮਝਾ ਰਿਹਾ ਹੋਵੇ ਨਾ, ਉਹਨੂੰ ਐਂ ਲੱਗਦਾ ਵੀ ਇਹ ਮੈਨੂੰ ਪਤਾ ਨਹੀਂ ਕਿਉਂ ਸਮਝਾ ਰਿਹਾ, ਇਹ ਮੈਨੂੰ ਲੜ ਰਿਹਾ, ਮੈਂ ਇੰਨਾ ਬੇਵਕੂਫ ਥੋੜ੍ਹੀ ਹਾਂ, ਮੈਨੂੰ ਪਤਾ ਨਹੀਂ ਮੈਂ ਪਰਿਵਾਰ ਪਾਲਿਆ, ਫਿਰ ਹੁਣ ਇਹ ਮੈਨੂੰ ਸਮਝਾ ਰਹੇ ਹੈ, ਅੱਜ ਇਹ ਇੰਨੇ ਸਿਆਣੇ ਹੋ ਗਏ ਕਿ ਮੈਨੂੰ ਸਮਝਾ ਰਹੇ।
ਲੜ ਰਿਹਾ ਮੇਰੇ ਨਾਲ।
ਪਰ ਉਹਦੀ ਇਹ ਪੋਜੀਸ਼ਨ ਆ ਜਾਂਦੀ ਹੈ ਦਿਮਾਗ ਦੀ ਕਿ ਉਹਦਾ ਜਿਹੜਾ ਥੋਟ ਪ੍ਰੋਸੈਸ ਹੈ ਨਾ, ਉਹ ਕੁਛ ਹੋਰ ਸੋਚ ਰਿਹਾ ਹੁੰਦਾ, ਸਾਹਮਣੇ ਕੋਈ ਹੋਰ ਗੱਲ ਚੱਲ ਰਹੀ ਹੁੰਦੀ ਹੈ, ਉਹਨੂੰ ਉਹ ਗੱਲਾਂ ਵੀ ਯਾਦ ਨਹੀਂ ਰਹਿੰਦੀਆਂ।
ਓਕੇ।
ਉਸ ਟਾਈਮ ਤੁਹਾਨੂੰ ਆਯੁਰਵੇਦ ਦੇ ਨਾਲ ਜੁੜ ਜਾਣਾ ਚਾਹੀਦਾ ਪਹਿਲੇ ਦਿਨ ਹੀ। ਔਰ ਮੈਂ ਤੇ ਇਹ ਕਹਿੰਦਾ ਵੀ ਮਹੀਨੇ ਤੋਂ ਦੋ ਮਹੀਨੇ ਦੇ ਅੰਦਰ ਆਰਾਮ ਆਉਣਾ, ਬਹੁਤ ਚੰਗਾ ਆਰਾਮ ਆਉਣਾ। ਸੱਤਰ ਅੱਸੀ ਪਰਸੈਂਟ ਲੋਕੀ ਇਹ ਕਹਿ ਦਿੰਦੇ ਆ ਵੀ ਮੈਂ ਤੇ ਦੋ ਮਹੀਨੇ 'ਚ ਬਿਲਕੁਲ ਠੀਕ ਹੋ ਗਿਆ ਜੀ।
ਤੇ ਫਿਰ ਸ਼ਰਮਾ ਜੀ ਨੂੰ ਤੁਸੀਂ ਇਸ ਤਰ੍ਹਾਂ ਦੀ ਕਿਹੜੀ ਜੜੀ ਬੂਟੀ ਦਿੱਤੀ ਜੀ ਕਿ ਉਹ ਕਹਿੰਦੇ ਜੀ ਚਾਰ ਦਿਨ ਬਾਅਦ ਤੇ ਅੱਜ ਮੈਂ ਤੁਹਾਡੇ ਕੋਲ ਸਪੈਸ਼ਲ thanks ਕਰਨਾ ਹੈ, ਤੇ ਆਪਣੇ ਪਰਿਵਾਰ ਦਾ ਵੀ ਫਿਕਰ ਪੈ ਗਿਆ ਉਹਨੂੰ, ਆਪਣੇ ਸ਼ਹਿਰ ਉਹਨਾਂ ਦਾ ਵੀ ਫਿਕਰ ਪੈ ਗਿਆ, ਆਪਣੀ ਐਨ ਜੀ ਓ ਦਾ ਵੀ ਫਿਕਰ ਪੈ ਗਿਆ, ਜਿਹੜੇ ਤਿੰਨ ਮਹੀਨੇ ਤੱਕ ਕਹਿੰਦੇ ਸੀ ਮੈਨੇ ਕੀ ਲੈਣਾ।
ਦੇਖੋ, ਪੇਸ਼ੈਂਟ ਦੀ ਜਿਹੜੀ ਰਿਕਵਰੀ ਹੈ ਨਾ, ਉਹ ਡਿਪੈਂਡ ਕਰਦੀ ਹੁੰਦੀ ਹੈ ਉਹਦੀ will power ਤੇ।
ਠੀਕ ਹੈ।
ਇੱਕ ਬੰਦਾ ਐਨ ਜੀ ਓ ਚਲਾਉਂਦਾ ਹੈ, ਇੱਕ ਬੰਦਾ ਲੋਕਾਂ ਦੀ ਸੇਵਾ ਕਰਦਾ, ਉਹਦੀ will power ਅੰਦਰ ਤੇ ਹੈ, ਅੰਦਰ ਹੈ ਨਾ, ਉਹਦੇ ਅੰਦਰ ਜਜ਼ਬਾ ਹੈ।
ਬਹੁਤ ਜ਼ਿਆਦਾ। ਜੀ ਜੀ, ਠੀਕ ਹੈ।
ਜਦੋਂ ਦਵਾਈ ਦਿੰਦੇ ਆ, ਉਹ ਦਵਾਈ ਇੱਕ ਦੀ ਜਗ੍ਹਾ ਸੌ ਗੁਣਾ ਕੰਮ ਕਰਦੀ ਹੈ।
ਓਕੇ।
ਇੱਕ ਦਵਾਈ ਹੁੰਦੀ ਹੈ ਜਿਹੜੀ ਦਿਮਾਗ ਨੂੰ ਬਿਠਾ ਦੇ, ਆਯੁਰਵੈਦਿਕ ਦਵਾਈ ਹੁੰਦੀ ਹੈ ਜਿਹੜੀ ਦਿਮਾਗ ਨੂੰ ਤੇਜ਼ ਕਰਦੀ ਹੈ, ਖੋਲ ਦਿੰਦੀ ਹੈ।
ਖੋਲ ਦੇ। ਠੀਕ ਹੈ।
ਫਿਰ ਆਯੁਰਵੈਦਿਕ ਦਵਾਈ ਜਿਹੜੀ ਅਸੀਂ ਚੀਜ਼ਾਂ ਦਿੰਦੇ ਹਾਂ, ਤੁਹਾਡਾ ਨੁਸਖਾ ਜਿਹੜੇ ਆਪਾਂ ਗੱਲ ਕਰਨੇ ਹੁੰਦੇ ਆ, ਉਹ ਨੁਸਖੇ ਵਾਲੀ ਸਾਰੀ ਚੀਜ਼ਾਂ ਇਹਦੇ 'ਚ ਪਾਈਆਂ ਆਪਾਂ ਫਾਰਮੂਲੇ 'ਚ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਤੁਸੀਂ ਘਰ ਬਣਾ ਸਕਦੇ ਹੋ।
ਠੀਕ ਹੈ।
ਬ੍ਰਹਮੀ, ਸ਼ੰਖ ਪੁਸ਼ਪੀ, ਦਰਾਕਸ਼ਾ, ਜੋਤਿਸ਼ਮਤੀ, ਸਰਪਗੰਧਾ, ਇਹ ਸਾਰੀ ਚੀਜ਼ਾਂ ਪਾ ਕੇ ਤੁਸੀਂ ਇੱਕ ਚਮਚ ਬ੍ਰਹਮੀ ਲੈ ਲਓ, ਇੱਕ ਚਮਚ ਜਟਾਮਾਸੀ ਲੈ ਲਓ, ਇੱਕ ਚਮਚ ਸਰਪਗੰਧਾ ਲੈ ਲਓ, ਇੱਕ ਚਮਚ ਦਰਾਕਸ਼ਾ ਲੈ ਲਓ, ਐਵੇਂ ਇੱਕ ਇੱਕ ਚਮਚ ਛੇ ਦੀ ਛੇ ਆਈਟਮਾਂ ਲੈ ਲਓ।
ਠੀਕ ਹੈ।
ਸਾਰੀ ਆਈਟਮਾਂ ਨੂੰ ਰਾਤ ਨੂੰ ਪਾਣੀ 'ਚ ਭਿਗੋ ਕੇ ਰੱਖ ਦਿਓ, ਅੱਠ ਸੌ ਐਮ ਐਲ ਪਾਣੀ 'ਚ। ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ, ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ ਇਹਨੂੰ ਛਾਣ ਕੇ ਪੀ ਲਓ।
ਠੀਕ ਹੈ।
ਇਹ ਜਿਹੜਾ ਨੁਸਖਾ ਮੈਂ ਦੱਸ ਰਿਹਾ, ਇਹ ਉਹਨਾਂ ਵਾਸਤੇ ਹੈ ਜਿਹੜੇ ਲੋਕੀ ਸਟ੍ਰੈਸ ਤੋਂ ਪਰੇਸ਼ਾਨ ਹੈ, ਅੰਗਰੇਜ਼ੀ ਦਵਾਈਆਂ ਖਾ ਰਹੇ, ਰਾਤ ਨੂੰ ਨੀਂਦਰ ਨਹੀਂ ਆਉਂਦੀ। ਬ੍ਰਹਮੀ, ਜਟਾਮਾਸੀ, ਸਰਪਗੰਧਾ, ਦਰਾਕਸ਼ਾ, ਇਹ ਚੀਜ਼ਾਂ ਲੈ ਕੇ ਇੱਕ ਇੱਕ ਚਮਚ ਰਾਤੀ ਪਾਣੀ 'ਚ ਭਿਗੋ ਕੇ ਅੱਠ ਸੌ ਐਮ ਐਲ ਪਾਣੀ, ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ, ਦੋ ਸੌ ਐਮ ਐਲ ਪਾਣੀ ਰਹਿ ਜੇ, ਦਿਨ 'ਚ ਇੱਕ ਵਾਰੀ ਪੀ ਲਓ।
ਤੁਹਾਨੂੰ ਅੱਸੀ ਪਰਸੈਂਟ ਆਰਾਮ ਆ ਜਾਏਗਾ ਜਿਹੜੇ ਇਹਦੇ ਨਾਲ ਹੀ।
ਇਹਦੇ ਨਾਲ। ਠੀਕ ਹੈ।
ਜਿਹੜੇ ਲੋਕੀ ਬਹੁਤ ਜ਼ਿਆਦਾ ਸਟ੍ਰੈਸ 'ਚ ਚਲੇ ਗਏ ਹੈ ਜਾਂ ਉਹ ਇਹ ਚੀਜ਼ਾਂ ਨਹੀਂ ਬਣਾ ਸਕਦੇ, ਉਹਨਾਂ ਨੂੰ ਲੱਗਦਾ ਵੀ ਸਾਨੂੰ ਯਾਦ ਹੀ ਨਹੀਂ ਰਹਿੰਦੀ ਜੀ, ਘਰ ਤੋਂ ਨਹੀਂ ਨਿਕਲਦੇ, ਉਹ ਫਿਰ ਸਿੱਧਾ ਆਰਡਰ ਕਰ ਲੈਣ।
ਹੂੰ ਹੂੰ ਉਹ ਤਾਂ ਘਰ ਚੋਂ ਨਹੀਂ ਨਿਕਲਦੇ ਜੀ, ਘਰੋਂ ਹੀ ਨਹੀਂ ਨਿਕਲਦੇ।
ਇਹ ਦੋ ਚੀਜ਼ਾਂ ਹੈਗੀਆਂ, ਅਰਕ ਬ੍ਰੇਨੀਅਕ ਤੇ ਬ੍ਰਹਮੀ।
ਠੀਕ ਹੈ।
ਇਹ ਜਿਹੜੀ ਬ੍ਰਹਮੀ ਬਣਾਈ ਹੈ, ਇਹਦੇ 'ਚ ਅਸੀਂ ਬ੍ਰਹਮੀ, ਕਾਲੀ ਮਿਰਚ, ਪਿੱਪਲੀ, ਵਾਇਵਿਡੰਗ, ਰਸ ਸਿੰਦੂਰ, ਅਬਰਕ ਬਸਮ, ਵੰਗ ਬਸਮ ਔਰ ਸ਼ਿਲਾਜੀਤ, ਜਿਹੜੀ ਇਮੀਡੀਏਟਲੀ ਕੰਮ ਕਰਦੀ ਹੈ, ਪਹਿਲੀ ਰਾਤ ਨੂੰ ਹੀ ਰਿਜ਼ਲਟ ਦੇ ਦੇਗੀ। ਤੁਸੀਂ ਇੰਦੀ ਗੋਲੀ ਖਾਧੀ, ਸਵੇਰੇ ਉੱਠ ਕੇ ਮਰੀਜ਼ ਕਹਿ ਦਿੰਦਾ ਵੀ ਮੈਨੂੰ ਤੇ ਆਰਾਮ ਹੈ ਜੀ ਪਹਿਲੇ ਦਿਨ, ਕਿਉਂਕਿ ਇਹ ਸ਼ਾਸਤਰਾਂ ਦੇ ਹਿਸਾਬ ਨਾਲ ਬਣੀ ਹੋਈ ਹੈ, ਜਿਹੜੇ ਸ਼ਾਸਤਰੀ ਯੋਗ ਹੈ, ਸ਼ਾਸਤਰੀ ਯੋਗ ਨਾਲ ਬਣੀ ਹੋਈ ਹੈ।
ਹੂੰ ਕੀ ਬਾਤ ਹੈ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਜਾਂਦੇ ਜਾਂਦੇ ਸਾਨੂੰ, ਕਿਉਂਕਿ ਵੀਡੀਓ ਕਈ ਵਾਰ ਫਿਰ ਬਹੁਤ ਲੰਮੀ ਹੋ ਜਾਂਦੀ ਹੈ, ਸਾਨੂੰ ਇੱਕ ਗੱਲ ਇਹ ਦੱਸ ਦਿਓ ਵੀ ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ ਜਦੋਂ ਸਾਨੂੰ ਲੱਗੇ ਕਿ ਯਾਰ ਬਹੁਤ ਦਿਮਾਗੀ ਪਰੇਸ਼ਾਨੀ ਹੈ, ਬਹੁਤ ਜ਼ਿਆਦਾ ਸਟ੍ਰੈਸ ਹੋ ਗਿਆ, ਮਤਲਬ ਆਪਣਾ ਪਰਿਵਾਰ ਬੁਰਾ ਲੱਗਣ ਲੱਗ ਜਾਂਦਾ, ਆਪਣੇ ਯਾਰ ਦੋਸਤ ਬੁਰੇ ਲੱਗ ਜਾਂਦੇ ਨੇ, ਈਵਨ ਕਿ ਘਰ ਦੇ ਵਿੱਚ ਜਿੰਨਾ ਬੱਚਿਆਂ ਨੂੰ ਪਰਮਾਤਮਾ ਤੋਂ ਮੰਗ ਮੰਗ ਕੇ ਅਸੀਂ ਲਿਆ ਹੁੰਦਾ, ਉਹਨਾਂ ਦੀਆਂ ਆਵਾਜ਼ਾਂ ਤੋਂ ਬੰਦਾ ਦੁਖੀ ਹੋ ਜਾਂਦਾ।
ਦੇਖੋ, ਸਭ ਤੋਂ ਪਹਿਲਾਂ ਜਿਹੜਾ ਮੁੱਦਾ ਹੈ ਨਾ, ਇਸ ਆਪਾਂ ਕਹਿੰਦੇ ਆ ਦਿਮਾਗ ਦਾ, ਸਭ ਤੋਂ ਪਹਿਲੇ ਦੁੱਖ ਵੰਡਣ ਨਾਲ ਘਟਦਾ,
ਹਾਂਜੀ। ਠੀਕ ਹੈ।
ਸੁੱਖ ਵੰਡਣ ਨਾਲ ਵੱਧਦਾ। ਤੇ ਤੁਹਾਨੂੰ ਇਹ ਦੁੱਖ ਹੈ, ਤੁਸੀਂ ਆਪਣੇ ਪਰਿਵਾਰ ਵਿੱਚ ਸ਼ੇਅਰ ਕਰੋ ਵੀ ਮੈਨੂੰ ਇਹ ਲੱਗਦਾ ਤੁਹਾਡੀ ਗੱਲ ਮੈਨੂੰ ਚੁੱਭ ਰਹੀ ਹੈ।
ਠੀਕ ਹੈ। ਹਾਂਜੀ।
ਜਿਸ ਦਿਨ ਉਹ ਇਹ ਗੱਲ ਆਪਣੇ ਪਰਿਵਾਰ ਨਾਲ ਸ਼ੇਅਰ ਕਰਦਾ ਨਾ, ਉਹ ਪਰਿਵਾਰ ਸਮਝਦਾ, ਉਹਨੂੰ ਪਤਾ ਲੱਗ ਜਾਂਦਾ ਕਿ ਇਹਨੂੰ ਕਿਤੇ ਨਾ ਕਿਤੇ ਸਟ੍ਰੈਸ ਹੈ। ਜਦੋਂ ਉਹ ਪਰਿਵਾਰ ਸਮਝ ਲੈਂਦਾ ਤੇ ਅੱਧੀ ਪ੍ਰੋਬਲਮ ਤੇ ਉੱਥੇ ਹੀ ਸੋਲਵ ਹੋ ਗਈ। ਦੂਜੀ ਗੱਲ, ਆਪਣੀ ਇਹ ਜਿਹੜੀ ਚੀਜ਼ਾਂ ਤੁਹਾਡੇ ਨਾਲ ਬੀਤ ਰਹੀਆਂ, ਵਾਪਰ ਰਹੀਆਂ, ਇਹਨੂੰ ਡਾਕਟਰ ਦੇ ਨਾਲ ਜ਼ਰੂਰ ਸ਼ੇਅਰ ਕਰੋ, ਕਿਸੇ ਚੰਗੇ vaid ਨਾਲ ਸ਼ੇਅਰ ਕਰੋ।
ਠੀਕ ਹੈ। ਠੀਕ ਹੈ।
ਸ਼ੇਅਰ ਕਰਨ ਤੋਂ ਬਾਅਦ ਜਿਹੜਾ ਮੈਂ ਫਾਰਮੂਲਾ ਦੱਸਿਆ, ਉਹ ਫਾਰਮੂਲਾ ਤੁਰੰਤ ਸ਼ੁਰੂ ਕਰ ਦਿਓ।
ਠੀਕ ਹੈ। ਠੀਕ ਹੈ।
ਕੁਝ ਚੀਜ਼ਾਂ ਸਟ੍ਰੈਸ ਵਾਲੇ ਮਰੀਜ਼ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ।
ਜਿਵੇਂ ਕਿ?
ਓਵਰ ਥਿੰਕਿੰਗ, ਅਗਰ ਕੋਈ ਗੱਲ ਦਿਮਾਗ ਵਿੱਚ ਬਾਰ-ਬਾਰ ਆ ਰਹੀ ਹੈ, ਉਹਨੂੰ ਸੋਚਣਾ ਬੰਦ ਕਰ ਦਿਓ।
ਪਰ ਉਹ ਉਹ ਤਾਂ ਉਹਦੇ ਉਹਦੇ ਵੱਸ ਦੀ ਗੱਲ ਨਹੀਂ ਹੈ ਜੀ।
ਉਹਦੀ ਵੱਸ ਦੀ ਗੱਲ ਹੈ। ਜਿਵੇਂ ਹੀ ਉਹਨੂੰ ਪਤਾ ਲੱਗਿਆ, ਮੈਂ ਸੋਚ ਰਿਹਾ ਜਿਵੇਂ ਇਹ ਕਹਿ ਰਹੇ ਸੀ ਵੀ ਮੈਨੂੰ ਐ ਲੱਗਦਾ ਵੀ ਮੈਨੂੰ ਮੈਂ ਮਰ ਗਿਆ, ਮੈਨੂੰ ਅੱਗ ਲਾ ਰਹੇ ਆ, ਸੰਸਕਾਰ ਕਰ ਰਹੇ ਆ, ਇਹ ਥੋਟ ਹੈ ਨਾ।
ਹਾਂਜੀ।
ਜਿਵੇਂ ਹੀ ਇਹ ਥੋਟ ਆਇਆ, ਪਰਿਵਾਰ ਵਾਲੇ ਨਾਲ ਕਿਸੇ ਨਾਲ ਗੱਲ ਕਰਨ ਲੱਗ ਜਾਓ ਵੀ ਮੈਨੂੰ ਇਦਾਂ ਦੀ ਗੱਲ ਸੋਚ ਚ ਆ ਰਹੀ ਹੈ, ਉਹ ਤੁਹਾਡਾ ਮਾਈਂਡ ਡਾਈਵਰਟ ਕਰ ਦੇਗਾ।
ਓਕੇ।
ਜਿਵੇਂ ਕਿਸੇ ਨੂੰ ਹਿਚਕੀ ਆ ਰਹੀ ਹੁੰਦੀ ਹੈ, ਅਸੀਂ ਕੀ ਕਹਿੰਦੇ ਹਾਂ, ਉਹਨੂੰ ਹੋਰ ਪਾਸੇ ਧਿਆਨ ਕਰ ਦਿੰਦੇ ਹਾਂ, ਉਹ ਹਿਚਕੀ ਬੰਦ ਹੋ ਜਾਂਦੀ।
ਹਾਂਜੀ।
ਐਵੇਂ ਹੀ ਦਿਮਾਗ ਇੱਕਦਮ ਚੇਂਜ ਹੋ ਜਾਂਦਾ।
ਓਕੇ।
ਫਿਰ ਗੁਰੂ ਘਰ ਜਾ ਕੇ ਥੋੜ੍ਹੀ ਦੇਰ ਉੱਥੇ ਅਰਦਾਸ ਕਰਨੀ, ਬਹਿਣਾ, ਗੁਰੂ ਪਾਠ ਸੁਣਨਾ, ਉਹਦੇ ਨਾਲ ਬੜਾ ਫਰਕ ਪੈਂਦਾ, ਉਹ ਐਨਰਜੀ ਦਾ ਬੜਾ ਫਰਕ ਪੈਂਦਾ।
ਠੀਕ ਹੈ।
ਨਾਲੇ ਹੀ ਨਾਲੇ ਸਭ ਤੋਂ ਵੱਡੀ ਗੱਲ ਮੈਡੀਟੇਸ਼ਨ, ਯੋਗਾ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਤਾਂ ਕਿ ਪੋਜ਼ਿਟਿਵ ਐਨਰਜੀ ਬੋਡੀ 'ਚ ਜਾਵੇ।
ਠੀਕ ਹੈ।
ਜੇ ਤੁਸੀਂ ਇਹ ਗੱਲਾਂ ਕਰਨੀ ਸ਼ੁਰੂ ਕਰ ਦੋਗੇ, ਅੱਧੀ ਲੜਾਈ ਉਸੇ ਦਿਨ 'ਚ ਜਿੱਤ ਜਾਓਗੇ। ਬਾਕੀ ਅੱਧੀ ਲੜਾਈ ਵਾਸਤੇ ਅਸੀਂ ਬੈਠੇ ਹਾਂ, ਉਹ ਅਸੀਂ ਦਵਾਈਆਂ ਦੇ ਦਾਂਗੇ। ਬ੍ਰਹਮੀ ਹੈ, ਅਰਕ ਬਰੇਨੀਅਕ ਹੈ, ਨਾਲੇ ਹੋਰ ਚੀਜ਼ਾਂ ਵੀ ਆਉਂਦੀਆਂ ਸਟ੍ਰੈਸ ਨੂੰ ਅਸੀਂ ਬਣਾਈ ਹੋਈ ਹੈ, ਮਾਨਸ ਮਿੱਤਰਾ ਵਟਕਮ ਅਸੀਂ ਬਣਾਈ ਹੋਈ ਹੈ, ਐਵੇਂ ਦੀ ਚੀਜ਼ਾਂ ਹੈਗੀਆਂ ਜਿਹੜੀ ਸ਼ਾਸਤਰੀ ਯੋਗ ਹੈ, ਜਿਹੜੇ ਕਿਤਾਬਾਂ 'ਚ ਲਿਖੇ ਹੋਏ ਹੈ ਤੇ ਜਿਹੜੇ ਕਾਰਗਰ ਹੈ, ਉਹ ਚੀਜ਼ਾਂ ਨਾਲੇ ਦੀ ਨਾਲੇ ਲੈਣੀ ਸ਼ੁਰੂ ਕਰੋ, ਸਟ੍ਰੈਸ ਛੂ ਮੰਤਰ।
ਠੀਕ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਔਰ ਇਸ ਤਰ੍ਹਾਂ ਦੇ ਜਿਹੜੇ ਮਰੀਜ਼ ਹੈਗੇ ਨੇ ਉਹਨਾਂ ਉਹਨਾਂ ਵੱਲੋਂ ਵੀ ਅਸੀਂ ਤੁਹਾਨੂੰ ਧੰਨਵਾਦ ਕਰਾਂਗੇ, ਜਿਹੜੀ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਤੱਕ ਪਹੁੰਚਦੇ ਨੇ, ਆਪਣੀ ਜ਼ਿੰਦਗੀ ਹੈਗੀ ਹੈ ਬਿਲਕੁਲ ਬਦਲ ਲੈਂਦੇ ਨੇ।
ਇਹ ਤੇ ਤੁਹਾਨੂੰ ਕ੍ਰੈਡਿਟ ਜਾਂਦਾ ਹੈ ਕਿ ਤੁਸੀਂ ਇਹ ਮਰੀਜ਼ਾਂ ਵਾਸਤੇ ਐਵੇਂ ਦੀ ਚੀਜ਼ ਸਾਨੂੰ ਪੁੱਛ ਲੈਂਦੇ ਹੋ, ਕਿਤੇ ਨਾ ਕਿਤੇ ਉਹਨਾਂ ਨੂੰ ਵਿਸ਼ਵਾਸ ਹੁੰਦਾ ਹੈ ਤੇ ਉਹ ਆਪਣੇ ਆਪ ਦੂਰੋਂ ਹੁਣ ਉਹਨਾਂ ਤੋਂ ਆਏ ਆ।
ਜੀ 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 ਜੀ
ਕੁਝ ਪੇਸ਼ੈਂਟ ਗੁਜਰਾਤ ਤੋਂ ਮੇਰੇ ਕੋਲ ਆਉਂਦੇ ਆ, ਬੰਬੇ ਤੋਂ ਬੜਾ ਪੇਸ਼ੈਂਟ ਆਉਂਦਾ ਹੈ, ਈਵਨ ਕਿ ਬਿਹਾਰ ਤੋਂ ਇੱਕ ਦਿਨ ਪੇਸ਼ੈਂਟ ਆਇਆ ਟ੍ਰੇਨ ਫੜ ਕੇ, ਕਹਿੰਦਾ ਦੋ ਦਿਨ ਮੈਨੂੰ ਲੱਗ ਗਏ ਜੀ, ਮੈਂ ਟ੍ਰੇਨ ਫੜ ਕੇ ਜਨਰਲ ਡੱਬੇ 'ਚ ਆਣਾ ਜਾਣਾ ਤੇ ਦਵਾਈ ਲੈਣ।
ਜੀ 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 ਜੀ
ਮੈਂ ਤੁਸੀਂ ਫੋਨ ਕਰਕੇ ਮੰਗਾ ਲੈਂਦੇ ਪਈ। ਕਹਿੰਦੇ ਨਹੀਂ ਡਾਕਟਰ ਸਾਹਿਬ, ਇੱਕ ਵਾਰੀ ਮਿਲਣ ਆਉਣਾ ਸੀ ਅਸੀਂ, ਉਹ ਮਿਲਣ ਆਏ।
ਠੀਕ ਜੀ ਜੀ
ਪਟਨਾ ਸਾਹਿਬ ਤੋਂ ਬੜੇ ਪੇਸ਼ੈਂਟ ਆਉਂਦੇ ਆ ਜਿਹੜੇ ਵੀਡੀਓ ਸੁਣ ਲੈਂਦੇ ਆ।
ਜੀ
ਤੇ ਇਹ ਤੁਹਾਡੀ ਇਹ ਉਹ ਹੈ ਕਿ ਲੋਕਾਂ ਦੇ ਕੋਲ ਸਹੀ ਇਨਫੋਰਮੇਸ਼ਨ ਤੁਸੀਂ ਭੇਜ ਰਹੇ ਹੋ।
ਜੀ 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 ਸਾਡੀ ਕੋਸ਼ਿਸ਼ ਵੀ ਇਹੀ ਹੁੰਦੀ ਹੈ ਜੀ। ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਨ੍ਹਾਂ ਨੇ ਬੜੀ ਅਸੀਂ ਕਹਿ ਲਈਏ ਕਿ ਜਿਹੜਾ ਸਾਗਰ ਹੈਗਾ ਉਹਨੂੰ ਗਾਗਰ 'ਚ ਭਰ ਕੇ ਸਾਨੂੰ ਦੇ ਦਿੱਤਾ। ਬਹੁਤ ਸਾਰੇ ਟਿਪਸ ਦਿੱਤੇ ਨੇ ਉਹਨਾਂ ਨੇ ਕਿ ਅਸੀਂ ਕਿਵੇਂ ਸਟ੍ਰੈਸ ਮੈਨੇਜਮੈਂਟ ਕਰ ਸਕਦੇ ਹਾਂ, ਕਿਵੇਂ ਸਟ੍ਰੈਸ ਨੂੰ ਦੂਰ ਕਰ ਸਕਦੇ ਹਾਂ। ਐਂਜ਼ਾਈਟੀ ਅਗਰ ਸਾਡੇ ਦਿਮਾਗ ਦੇ ਵਿੱਚ ਚੱਲ ਰਹੀ ਹੈ, ਕੋਈ ਚਿੰਤਾ ਹੈ, ਕੋਈ ਤਣਾਅ ਹੈ, ਕੋਈ ਅਸੀਂ ਕਹਿ ਲਈਏ ਵਾਰ-ਵਾਰ ਗੱਲ ਸਾਡੇ ਮਨ ਦੇ ਵਿੱਚ ਆ ਕੇ ਪਰੇਸ਼ਾਨ ਕਰ ਰਹੀ ਹੈ, ਤਾਂ ਉਹਨੂੰ ਮੈਨੇਜ ਕਿਵੇਂ ਕਰ ਸਕਦੇ ਹਾਂ। ਨਾਲ ਹੀ ਉਹਨਾਂ ਨੇ ਨੁਸਖਾ ਫਾਰਮੂਲਾ ਵੀ ਤੁਹਾਡੇ ਨਾਲ ਸਾਂਝਾ ਕੀਤਾ ਹੈ। ਉਹ ਨੁਸਖਾ ਫਾਰਮੂਲਾ ਵੀ ਤੁਸੀਂ ਬਣਾ ਕੇ ਜੇਕਰ ਸ਼ੁਰੂ ਕਰ ਲੈਂਦੇ ਹੋ ਤਾਂ ਕਾਫੀ ਹੱਦ ਤੱਕ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਪਹਿਲੇ ਦਿਨ ਤੋਂ ਜਿਵੇਂ ਸ਼ਰਮਾ ਜੀ ਨੂੰ ਰਾਹਤ ਮਿਲੀ ਹੈ, ਉਸ ਤਰੀਕੇ ਨਾਲ ਤੁਹਾਨੂੰ ਵੀ ਰਾਹਤ ਹੈਗੀ ਹੈ ਜਿਹੜੀ ਉਹ ਮਿਲ ਸਕਦੀ ਹੈ। ਧੰਨਵਾਦ।